ਸਤਿ ਸ਼੍ਰੀ ਅਕਾਲ ਜੀ, ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਕਹਾਣੀ ਦੇ ਨਾਲ। ਜਦੋਂ ਮੈਂ ਆਪਣੇ ਘਰ ਵਾਪਸ ਆਇਆ ਤਾਂ ਮੈਂ ਬਹੁਤ ਜ਼ਿਆਦਾ ਗੁੱਸੇ ਵਿੱਚ ਸੀ। ਹਮੇਸ਼ਾ ਦੇ ਵਾਂਗੂ ਮੇਰਾ ਗੁੱਸਾ ਆਪਣੀ ਘਰਵਾਲੀ ਤੇ ਹੀ ਨਿਕਲਦਾ ਸੀ। ਉਹ ਮੇਰੇ ਗੁੱਸੇ ਨੂੰ ਬਰਦਾਸ਼ਤ ਕਰ ਲੈਂਦੀ ਸੀ। ਉਹਨੇ ਮੈਨੂੰ ਇੱਕ ਵਾਰ ਵੀ ਮੋੜ ਕੇ ਜਵਾਬ ਨਹੀਂ ਦਿੱਤਾ ਸੀ। ਉਹਦਾ ਇਹ ਵਰਤਾਓ ਮੈਨੂੰ ਹੋਰ ਵੀ ਜ਼ਿਆਦਾ ਗੁੱਸਾ ਦਵਾ ਦਿੰਦਾ ਸੀ। ਜਦੋਂ ਮੈਂ ਉਹਨੂੰ ਬਿਨਾਂ ਵਜ੍ਹਾ ਹੀ ਗੁੱਸੇ ਨਾਲ ਬੋਲਣ ਲੱਗ ਗਿਆ ਤੇ ਉਹ ਚੁੱਪ ਕਰਕੇ ਮੇਰੇ ਲਈ ਪਾਣੀ ਲੈ ਆਈ ਤੇ ਜਦੋਂ ਮੇਰੀ ਨਜ਼ਰ ਉਹਦੀਆਂ ਹੰਝੂ ਭਰੀਆਂ ਅੱਖਾਂ ਤੇ ਪਈ, ਮੈਨੂੰ ਆਪਣੇ ਆਪ ਤੇ ਗੁੱਸਾ ਆਉਣ ਲੱਗ ਪਿਆ ਕਿ ਆਪਣੀ ਘਰਵਾਲੀ ਨਾਲ ਇੱਦਾਂ ਮੈਂ ਕਿਉਂ ਕਰਦਾ। ਮੈਨੂੰ ਸਮਝ ਨਹੀਂ ਆਉਂਦਾ ਸੀ। ਕਾਫੀ ਦੇਰ ਬਾਅਦ ਮੇਰਾ ਗੁੱਸਾ ਠੰਡਾ ਹੋਇਆ ਤੇ ਉਹ ਕਹਿਣ ਲੱਗੀ, "ਕੀ ਗੱਲ ਆ, ਅੱਜ ਤੁਸੀਂ ਇੰਨਾ ਪਰੇਸ਼ਾਨ ਕਿਉਂ ਆ?" ਮੈਂ ਕਿਹਾ, "ਮੈਨੂੰ ਨੌਕਰੀ ਤੋਂ ਕੱਢ ਦਿੱਤਾ। ਅੱਜ ਆਫਿਸ ਵਿੱਚ ਕਿਸੇ ਨਾਰਮਲ ਜਿਹੀ ਗੱਲ ਤੇ ਮੇਰੀ ਦੂਸਰੇ ਕਲਰਕ ਦੇ ਨਾਲ ਲੜਾਈ ਹੋ ਗਈ ਤੇ ਗੱਲ ਹੱਥੋਂ ਪਾਈ ਤੱਕ ਪਹੁੰਚ ਗਈ। ਬੌਸ ਨੇ ਸਾਨੂੰ ਦੋਵਾਂ ਨੂੰ ਆਫਿਸ ਤੋਂ ਬਾਹਰ ਕੱਢ ਦਿੱਤਾ। ਉਹ ਕਹਿਣ ਲੱਗਾ ਕਿ ਤੁਸੀਂ ਦੋਵੇਂ ਹੀ ਹਰ ਵੇਲੇ ਲੜਦੇ ਰਹਿੰਦੇ ਆ, ਤੁਹਾਡੇ ਕਰਕੇ ਮੇਰੇ ਆਫਿਸ ਦਾ ਮਾਹੌਲ ਖਰਾਬ ਹੋ ਰਿਹਾ। ਮੈਂ ਤੁਹਾਨੂੰ ਦੋਹਾਂ ਨੂੰ ਇੱਥੇ ਨਹੀਂ ਰੱਖ ਸਕਦਾ।" ਹਜੇ ਮਹੀਨਾ ਸ਼ੁਰੂ ਹੀ ਹੋਇਆ ਸੀ ਤੇ ਇਹ ਥੋੜ੍ਹੇ ਦਿਨਾਂ ਦੇ ਜੋ ਪੈਸੇ ਬਣੇ ਸੀ, ਉਹ ਬੌਸ ਨੇ ਸਾਨੂੰ ਦੇ ਦਿੱਤੇ। ਜਦੋਂ ਤੱਕ ਨੌਕਰੀ ਨਹੀਂ ਮਿਲ ਜਾਂਦੀ, ਇਹਨਾਂ ਪੈਸਿਆਂ ਦੇ ਨਾਲ ਹੀ ਗੁਜ਼ਾਰਾ ਕਰਨਾ ਬਹੁਤ ਔਖਾ। ਮੇਰੀ ਘਰਵਾਲੀ ਨੇ ਮੈਨੂੰ ਤਸੱਲੀ ਦਿੱਤੀ ਕਿ ਫਿਕਰ ਨਾ ਕਰੋ, ਰੱਬ ਨੇ ਚਾਹਿਆ ਤਾਂ ਸਭ ਕੁਝ ਠੀਕ ਹੋ ਜਾਊਗਾ, ਕਿਸੇ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਨਹੀਂ ਹੋਊਗੀ, ਮੈਂ ਸਭ ਕੁਝ ਸੰਭਾਲ ਲਊਂਗੀ। ਉਹਨੇ ਇੱਦਾਂ ਦੇ ਅੰਦਾਜ਼ ਵਿੱਚ ਕਿਹਾ ਸੀ ਕਿ ਮੈਂ ਪਹਿਲਾਂ ਨਾਲੋਂ ਕਾਫੀ ਸ਼ਾਂਤ ਹੋ ਗਿਆ ਸੀ। ਮੈਂ ਆਪਣੀ ਘਰਵਾਲੀ ਨੂੰ ਜਾਣਦਾ ਸੀ ਕਿ ਉਹ ਬਹੁਤ ਹੀ ਅਕਲਮੰਦ ਔਰਤ ਆ। ਉਹਨੇ ਸਾਰੇ ਘਰ ਨੂੰ ਬੜੇ ਹੀ ਚੰਗੀ ਤਰ੍ਹਾਂ ਸਜਾ ਕੇ ਰੱਖਿਆ ਹੋਇਆ ਸੀ, ਪਰ ਇਹਦੇ ਬਾਵਜੂਦ ਵੀ ਮੈਂ ਉਹਦੀ ਕਦਰ ਕਰਨ ਦੀ ਬਜਾਏ ਉਹਦੇ ਤੇ ਗੁੱਸਾ ਹੀ ਕਰਦਾ ਸੀ ਤੇ ਮੈਨੂੰ ਇਹ ਗੱਲ ਅਜੀਬ ਵੀ ਨਹੀਂ ਲੱਗਦੀ ਸੀ। ਇੱਕ ਦੋ ਵਾਰ ਜਦੋਂ ਮੈਂ ਆਪਣੇ ਦੋਸਤਾਂ ਦੇ ਸਾਹਮਣੇ ਆਪਣੀ ਘਰਵਾਲੀ ਦੇ ਨਾਲ ਇੱਦਾਂ ਦਾ ਵਿਵਹਾਰ ਕੀਤਾ ਤਾਂ ਮੇਰਾ ਦੋਸਤ ਮੈਨੂੰ ਕਹਿਣ ਲੱਗਾ ਕਿ ਤੂੰ ਤਾਂ ਚੰਗਾ ਪੜ੍ਹਿਆ ਲਿਖਿਆ ਸਮਝਦਾਰ ਇਨਸਾਨ ਆ, ਫਿਰ ਇੱਦਾਂ ਕਿਉਂ ਕਰਦਾ? ਤੈਨੂੰ ਨਹੀਂ ਪਤਾ, ਜੇ ਤੂੰ ਉਹਦੇ ਨਾਲ ਪਿਆਰ ਨਹੀਂ ਕਰੂੰਗਾ, ਉਹਨੂੰ ਇੱਜ਼ਤ ਨਹੀਂ ਦੇਊਂਗਾ, ਤੇ ਫਿਰ ਉਹ ਪਿਆਰ ਦੇ ਲਈ ਕਿਸੇ ਹੋਰ ਵੱਲ ਵੀ ਜਾ ਸਕਦੀ ਆ, ਉਹ ਕਿਸੇ ਹੋਰ ਬੰਦੇ ਦੇ ਨਾਲ ਵੀ ਦੋਸਤੀ ਬਣਾ ਸਕਦੀ ਆ। ਉਦੋਂ ਤੂੰ ਕੀ ਕਰੂੰਗਾ ਜਦੋਂ ਤੇਰੀ ਘਰਵਾਲੀ ਤੈਨੂੰ ਛੱਡ ਕੇ ਕਿਸੇ ਹੋਰ ਦੇ ਨਾਲ ਚਲੀ ਗਈ? ਇਹ ਸੋਚ ਕੇ ਮੇਰਾ ਦਿਮਾਗ ਖਰਾਬ ਹੋਣ ਲੱਗ ਪਿਆ ਸੀ। ਮੈਂ ਆਪਣੇ ਦੋਸਤ ਨੂੰ ਬਹੁਤ ਗੱਲਾਂ ਸੁਣਾਈਆਂ। ਉਹਨੂੰ ਕਹਿਣ ਲੱਗਾ ਕਿ ਮੇਰੀ ਘਰਵਾਲੀ ਇੱਦਾਂ ਦੀ ਨਹੀਂ, ਤੈਨੂੰ ਸੋਚ ਸਮਝ ਕੇ ਬੋਲਣਾ ਚਾਹੀਦਾ। ਉਹਨੇ ਮੇਰਾ ਹੱਥ ਫੜ ਕੇ ਕਿਹਾ ਕਿ ਮੈਂ ਤੇਰੀ ਘਰਵਾਲੀ ਤੇ ਕੋਈ ਇਲਜ਼ਾਮ ਨਹੀਂ ਲਾ ਰਿਹਾ, ਬਲਕਿ ਮੈਂ ਤੈਨੂੰ ਸਮਝਾ ਰਿਹਾ ਕਿ ਜੇ ਤੂੰ ਇੱਦਾਂ ਕਰੂੰਗਾ ਤੇ ਇਹੀ ਅੰਜਾਮ ਹੋਊਗਾ। ਇੱਕ ਕੁੜੀ ਦਾ ਦਿਲ ਬਹੁਤ ਨਾਜ਼ੁਕ ਹੁੰਦਾ। ਜੇ ਤੂੰ ਉਹਦੇ ਦਿਲ ਦਾ ਧਿਆਨ ਨਹੀਂ ਰੱਖੂੰਗਾ, ਉਹਨੂੰ ਦਰਦ ਦੇਊਂਗਾ ਤੇ ਉਹਦੇ ਦਿਲ ਨੂੰ ਕਦੀ ਵੀ ਜਿੱਤ ਨਹੀਂ ਸਕੂੰਗਾ। ਉਹਦੀਆਂ ਗੱਲਾਂ ਮੈਨੂੰ ਪਸੰਦ ਨਹੀਂ ਆ ਰਹੀਆਂ ਸੀ। ਸਾਡੇ ਖਾਨਦਾਨ ਵਿੱਚ ਉਹ ਬੰਦਾ ਜੋ ਘਰਵਾਲੀ ਦੇ ਨਾਲ ਚੰਗਾ ਵਿਵਹਾਰ ਰੱਖਦਾ ਸੀ, ਉਹਨੂੰ ਘਰਵਾਲੀ ਦਾ ਚਮਚਾ ਕਿਹਾ ਜਾਂਦਾ ਸੀ। ਮੈਂ ਆਪਣੇ ਨਾਮ ਦੇ ਨਾਲ ਇਹ ਸ਼ਬਦ ਨਹੀਂ ਲਾਉਣਾ ਚਾਹੁੰਦਾ ਸੀ। ਮੈਂ ਆਪਣੇ ਪਿਓ ਵਰਗਾ ਸੀ। ਮੈਨੂੰ ਇਸ ਸ਼ਬਦ ਤੋਂ ਖਾਸ ਨਫ਼ਰਤ ਸੀ। ਇਹ ਸ਼ਬਦ ਸੁਣਦੇ ਹੀ ਮੈਨੂੰ ਬੜਾ ਅਜੀਬ ਲੱਗਦਾ ਸੀ। ਹਜੇ ਤੱਕ ਮੈਨੂੰ ਕੋਈ ਨੌਕਰੀ ਨਹੀਂ ਮਿਲ ਰਹੀ ਸੀ। ਮੈਂ ਬਹੁਤ ਪਰੇਸ਼ਾਨ ਸੀ ਕਿ ਘਰ ਦਾ ਖਰਚਾ ਕਿੱਦਾਂ ਚੱਲੂਗਾ। ਥੋੜ੍ਹੇ ਜਿਹੇ ਪੈਸੇ ਸੀ ਜੋ ਮੈਂ ਆਪਣੀ ਘਰਵਾਲੀ ਨੂੰ ਦੇ ਦਿੱਤੇ ਸੀ। ਅਗਲਾ ਸਾਰਾ ਦਿਨ ਮੈਂ ਕੰਮ ਲੱਭਣ ਲਈ ਵਿੱਚ ਹੀ ਬਰਬਾਦ ਕਰ ਦਿੱਤਾ ਸੀ। ਜਦੋਂ ਮੈਂ ਘਰ ਆਇਆ ਤਾਂ ਮੈਂ ਆਪਣੀ ਘਰਵਾਲੀ ਨਾਲ ਘਰ ਦੇ ਰਾਸ਼ਨ ਬਾਰੇ ਗੱਲ ਕੀਤੀ ਤਾਂ ਉਹ ਕਹਿਣ ਲੱਗੀ ਕਿ ਮੈਂ ਕੁਝ ਦਿਨ ਪਹਿਲਾਂ ਹੀ ਸਭ ਕੁਝ ਲਿਆਈ ਸੀ, ਮੈਨੂੰ ਇਸ ਗੱਲ ਤੋਂ ਪਰੇਸ਼ਾਨੀ ਨਹੀਂ ਹੋਣੀ ਚਾਹੀਦੀ। ਪਰ ਮੈਂ ਹੈਰਾਨ ਸੀ ਤੇ ਮੈਂ ਕਿਹਾ, ਕਿੱਦਾਂ ਦੀਆਂ ਗੱਲਾਂ ਕਰਦੀ ਆਂ, ਤੇਰੇ ਕੋਲ ਪੈਸੇ ਕਿੱਥੋਂ ਆਏ? ਮੈਨੂੰ ਉਹਦੇ ਤੇ ਸ਼ੱਕ ਹੋਣ ਲੱਗ ਪਿਆ ਸੀ, ਉਹਦੇ ਕੋਲ ਇੰਨੇ ਪੈਸੇ ਹੋਣ ਦਾ ਕੀ ਕੰਮ? ਉਹ ਕਹਿਣ ਲੱਗੀ ਕਿ ਕੁਝ ਦਿਨ ਪਹਿਲਾਂ ਹੀ ਤੁਸੀਂ ਮੈਨੂੰ ਪੈਸੇ ਦਿੱਤੇ ਸੀ ਨਵੇਂ ਕੱਪੜੇ ਲੈਣ ਦੇ ਲਈ, ਪਰ ਉਹ ਮੈਂ ਰੱਖ ਲਏ ਸੀ, ਮੈਨੂੰ ਕੱਪੜਿਆਂ ਦੀ ਲੋੜ ਨਹੀਂ ਸੀ ਤੇ ਉਹੀ ਪੈਸੇ ਕੰਮ ਆ ਜਾਣਗੇ। ਇਹ ਗੱਲ ਸੁਣ ਕੇ ਮੈਨੂੰ ਉਹਦੀ ਸਮਝਦਾਰੀ ਦਾ ਖਿਆਲ ਆਇਆ, ਪਰ ਮੈਂ ਉਹਨੂੰ ਕੁਝ ਵੀ ਦਿਖਾਉਣਾ ਨਹੀਂ ਚਾਹੁੰਦਾ ਸੀ। ਰਾਤ ਨੂੰ ਜਦੋਂ ਮੈਂ ਉਹਨੂੰ ਆਪਣੇ ਕੋਲ ਬੁਲਾਇਆ, ਇਹ ਦੇਖ ਕੇ ਹੈਰਾਨ ਹੀ ਰਹਿ ਗਿਆ ਕਿ ਉਹਦੇ ਸਰੀਰ ਤੇ ਅਜੀਬ ਜਿਹੇ ਨਿਸ਼ਾਨ ਬਣੇ ਹੋਏ ਸੀ, ਜਿੱਦਾਂ ਕਿਸੇ ਨੇ ਨਹੁੰ ਮਾਰੇ ਹੋਣ। ਉਹਨੂੰ ਮੇਰੇ ਹੱਥ ਲਾਉਣ ਤੇ ਤਕਲੀਫ ਹੋ ਰਹੀ ਸੀ। ਇਹ ਦੇਖ ਕੇ ਮੈਨੂੰ ਉਹਦੇ ਤੇ ਸ਼ੱਕ ਹੋਣ ਲੱਗ ਪਿਆ ਕਿ ਇਹ ਸਭ ਕਿਹਨੇ ਕੀਤਾ। ਮੈਂ ਉਹਨੂੰ ਪੁੱਛਿਆ, ਮੈਨੂੰ ਸੱਚ ਦੱਸ, ਅੱਜ ਤੂੰ ਕਿੱਥੇ ਗਈ ਸੀ? ਇਹ ਤੇਰੇ ਸਰੀਰ ਤੇ ਨਿਸ਼ਾਨ ਕਿੱਦਾਂ? ਇਹ ਸੁਣ ਕੇ ਉਹ ਘਬਰਾ ਗਈ ਤੇ ਕਹਿਣ ਲੱਗੀ, ਮੈਂ ਕਿਤੇ ਵੀ ਨਹੀਂ ਗਈ ਸੀ, ਮੈਂ ਤਾਂ ਘਰ ਵਿੱਚ ਹੀ ਸੀ, ਤੁਹਾਨੂੰ ਕੋਈ ਗਲਤਫਹਿਮੀ ਹੋਈ ਆ। ਅਸੀਂ ਬਹੁਤ ਜ਼ਿਆਦਾ ਗਰੀਬ ਹੋ ਗਏ ਸੀ। ਮੇਰੀ ਹਾਲਤ ਪਹਿਲਾਂ ਵਰਗੀ ਨਹੀਂ ਸੀ। ਇੱਕ ਨੌਕਰੀ ਸੀ, ਉਹਦੀ ਤਨਖਾਹ ਦੇ ਨਾਲ ਹੀ ਮਸਾਂ ਗੁਜ਼ਾਰਾ ਹੁੰਦਾ ਸੀ, ਕਿਉਂਕਿ ਉਹ ਸਾਡੀ ਲੋੜਾਂ ਦੇ ਮੁਕਾਬਲੇ ਬਹੁਤ ਘੱਟ ਸੀ। ਸਾਡੇ ਵਿਆਹ ਨੂੰ 8 ਸਾਲ ਹੋ ਗਏ ਸੀ, ਪਰ ਹਜੇ ਤੱਕ ਸਾਡੇ ਕੋਈ ਬੱਚਾ ਨਹੀਂ ਸੀ। ਮੈਂ ਇਸ ਕਰਕੇ ਵੀ ਜ਼ਿਆਦਾ ਪਰੇਸ਼ਾਨ ਸੀ। ਮੈਂ ਪੂਰੀ ਕੋਸ਼ਿਸ਼ ਕਰਦਾ ਸੀ ਕਿ ਮੈਨੂੰ ਕਿਤੇ ਨਾ ਕਿਤੇ ਕੋਈ ਕੰਮ ਮਿਲ ਜਾਵੇ। ਸ਼ਾਮ ਨੂੰ ਜਦੋਂ ਮੈਂ ਘਰ ਆਇਆ ਤਾਂ ਮੇਰੀ ਘਰਵਾਲੀ ਮੈਨੂੰ ਕਹਿਣ ਲੱਗੀ ਕਿ ਦਵਾਈਆਂ ਖਤਮ ਹੋ ਗਈਆਂ, ਕੱਲ੍ਹ ਨੂੰ ਘਰੇ ਆਉਂਦੇ ਹੋਏ ਉਹ ਦਵਾਈਆਂ ਲੈ ਕੇ ਆਇਓ। ਉਹਦੀ ਗੱਲ ਸੁਣ ਕੇ ਮੈਨੂੰ ਗੁੱਸਾ ਆਉਣ ਲੱਗ ਪਿਆ। ਉਹਨੂੰ ਕਹਿਣ ਲੱਗਿਆ ਕਿ ਤੈਨੂੰ ਪਤਾ ਨਾ ਮੇਰੇ ਹਾਲਾਤ, ਮੈਨੂੰ ਨੌਕਰੀ ਨਹੀਂ ਮਿਲ ਰਹੀ, ਮੇਰੇ ਕੋਲ ਪੈਸੇ ਨਹੀਂ ਆ, ਮੈਂ ਕਿੱਥੋਂ ਲੈ ਕੇ ਆਊਂਗਾ? ਉਹਨੇ ਮੇਰੇ ਹੱਥ ਵਿੱਚ ਕੁਝ ਪੈਸੇ ਫੜਾਏ ਤੇ ਕਹਿਣ ਲੱਗੀ, ਮੈਂ ਕੁਝ ਪੈਸੇ ਬਚਾ ਕੇ ਰੱਖੇ ਸੀ, ਤੁਸੀਂ ਇਹਨਾਂ ਪੈਸਿਆਂ ਦੀ ਦਵਾਈ ਲੈ ਆਇਓ। ਮੈਂ ਉਹਦੇ ਹੱਥ ਵਿੱਚ ਉਹ ਪੈਸੇ ਦੇਖ ਕੇ ਉਹਨੂੰ ਦੇਖਦਾ ਹੀ ਰਹਿ ਗਿਆ ਕਿ ਮੈਨੂੰ ਸੱਚ ਦੱਸ, ਤੂੰ ਕੀ ਕਰ ਰਹੀ ਆਂ? ਇਹ ਕੀ ਹੋ ਰਿਹਾ ਵਾ? ਕਿੱਥੋਂ ਆਏ ਇਹ ਪੈਸੇ? ਤਾਂ ਮੇਰੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਕਹਿਣ ਲੱਗੀ, ਮੈਂ ਤੁਹਾਨੂੰ ਦੱਸ ਚੁੱਕੀ ਆਂ ਕਿ ਮੈਂ ਇਹ ਪੈਸੇ ਬਚਾ ਕੇ ਰੱਖੇ ਹੋਏ ਸੀ ਤਾਂ ਕਿ ਜੋ ਜੇ ਮੇਰੇ ਤੇ ਕੋਈ ਮਾੜਾ ਸਮਾਂ ਆ ਜਾਵੇ ਤਾਂ ਮੈਂ ਇਹਨਾਂ ਨੂੰ ਇਸਤੇਮਾਲ ਕਰ ਸਕਾਂ। ਪਰ ਤੁਸੀਂ ਪਤਾ ਨਹੀਂ ਕਿਉਂ ਮੇਰੇ ਤੇ ਵਿਸ਼ਵਾਸ ਨਹੀਂ ਕਰਦੇ, ਹਾਲਾਂਕਿ ਤੁਸੀਂ ਮੈਨੂੰ ਬਹੁਤ ਚੰਗੀ ਤਰ੍ਹਾਂ ਜਾਣਦੇ ਵੀ ਹੋ, ਮੈਂ ਕੁਝ ਵੀ ਗਲਤ ਨਹੀਂ ਕਰ ਸਕਦੀ। ਉਹਦੀ ਗੱਲ ਮੈਂ ਸੁਣ ਕੇ ਚੁੱਪ ਹੋ ਗਿਆ, ਪਰ ਮੇਰੇ ਦਿਮਾਗ ਵਿੱਚ ਇਹ ਗੱਲਾਂ ਆਉਂਦੀਆਂ ਸੀ ਕਿ ਮੈਂ ਪਹਿਲਾਂ ਹੀ ਉਹਨੂੰ ਬਹੁਤ ਘੱਟ ਪੈਸੇ ਦਿੰਦਾ ਸੀ ਤਾਂ ਕਿ ਉਹ ਆਪਣੇ ਆਪ ਤੇ ਪੈਸੇ ਖਰਚ ਕਰਨ ਦੀ ਬਜਾਏ ਪੈਸਿਆਂ ਨੂੰ ਰੱਖ ਲੈਂਦੀ ਸੀ। ਇਹ ਸੋਚ ਕੇ ਮੈਨੂੰ ਅਜੀਬ ਜਿਹਾ ਅਹਿਸਾਸ ਹੋ ਰਿਹਾ ਸੀ। ਉਸ ਰਾਤ ਜਦੋਂ ਮੈਂ ਆਪਣੀ ਘਰਵਾਲੀ ਦੇ ਕੋਲ ਗਿਆ ਤਾਂ ਮੇਰਾ ਹੱਥ ਲੱਗਦੇ ਹੀ ਉਹ ਦਰਦ ਮਹਿਸੂਸ ਕਰਨ ਲੱਗ ਪਈ। ਮੈਂ ਹੈਰਾਨ ਰਹਿ ਗਿਆ ਕਿ ਤੈਨੂੰ ਕੀ ਹੋਇਆ, ਕੁਝ ਤਾਂ ਦੱਸ ਮੈਨੂੰ। ਜਦੋਂ ਮੈਂ ਉਹਦੇ ਸਾਰੇ ਸਰੀਰ ਤੇ ਇਹ ਨਿਸ਼ਾਨ ਬਣੇ ਹੋਏ ਦੇਖੇ, ਮੈਂ ਉਹਨੂੰ ਕਿਹਾ ਕਿ ਇਹ ਤੂੰ ਕੀ ਕੀਤਾ, ਇਹ ਨਿਸ਼ਾਨ ਕਿੱਦਾਂ ਤੇਰੇ ਸਰੀਰ ਤੇ? ਉਹ ਦੁਖੀ ਜਿਹੀ ਹੋ ਕੇ ਕਹਿਣ ਲੱਗੀ ਕਿ ਮੈਨੂੰ ਕਿਸੇ ਕੀੜੇ ਨੇ ਕੱਟ ਦਿੱਤਾ ਸੀ, ਇਹ ਨਿਸ਼ਾਨ ਉਹਦੇ ਕੱਟਣ ਦੇ ਆ, ਇਹ ਪੂਰੇ ਸਰੀਰ ਵਿੱਚ ਬਣੇ ਹੋਏ ਆ। ਹਰ ਦੂਸਰੇ ਤੀਸਰੇ ਦਿਨ ਹੀ ਮੈਨੂੰ ਉਹ ਨਿਸ਼ਾਨ ਨਜ਼ਰ ਆਉਂਦੇ ਸੀ, ਤਾਂ ਕਿ ਉਹ ਕੀੜਾ ਉਹਨੂੰ ਰੋਜ਼ ਹੀ ਕੱਟ ਜਾਂਦਾ ਸੀ। ਮੈਂ ਇਸ ਬਾਰੇ ਉਹਨੂੰ ਕੁਝ ਵੀ ਨਹੀਂ ਪੁੱਛਿਆ ਸੀ। ਮੈਨੂੰ ਪਤਾ ਸੀ ਕਿ ਉਹ ਮੈਨੂੰ ਕੁਝ ਵੀ ਨਹੀਂ ਦੱਸੂਗੀ। ਅਗਲੇ ਦਿਨ ਜਦੋਂ ਮੈਂ ਕੰਮ ਤੇ ਜਾਂਦੇ ਹੋਏ ਆਪਣੇ ਦੋਸਤ ਨਾਲ ਇਹ ਗੱਲ ਕੀਤੀ ਤੇ ਉਹ ਗੱਲਾਂ ਹੀ ਗੱਲਾਂ ਵਿੱਚ ਮੈਨੂੰ ਕਹਿਣ ਲੱਗਾ ਕਿ ਹੁਣ ਤੁਹਾਡੇ ਦੋਹਾਂ ਦੇ ਹਾਲਾਤ ਚੰਗੇ ਹੋ ਜਾਣੇ ਚਾਹੀਦੇ ਆ, ਕਿਉਂਕਿ ਤੁਸੀਂ ਦੋਨੋਂ ਮਿਲ ਕੇ ਹੀ ਕੰਮ ਕਰ ਰਹੇ ਹੋ ਤੇ ਤੇਰੀ ਘਰਵਾਲੀ ਵੀ ਰੋਜ਼ ਕੰਮ ਤੇ ਜਾਂਦੀ ਆ, ਪਰ ਸ਼ਾਮ ਨੂੰ ਵਾਪਸ ਆਉਂਦੀ ਆ। ਉਹ ਵੀ ਕਿੰਨੀ ਚੰਗੀ ਆ, ਤੇਰੇ ਨਾਲ ਰਲ ਕੇ ਕੰਮ ਕਰਦੀ ਆ ਤੇ ਤੈਨੂੰ ਆਪਣੀ ਘਰਵਾਲੀ ਦੀ ਕਦਰ ਕਰਨੀ ਚਾਹੀਦੀ ਆ। ਮੈਂ ਤਾਂ ਪਹਿਲਾਂ ਵੀ ਕਹਿੰਦਾ ਸੀ ਕਿ ਤੂੰ ਬਹੁਤ ਖੁਸ਼ਕਿਸਮਤ ਆ, ਤੈਨੂੰ ਇੰਨੀ ਚੰਗੀ ਕੁੜੀ ਮਿਲੀ ਆ, ਪਰ ਤੂੰ ਤਾਂ ਪਤਾ ਨਹੀਂ ਕਿਉਂ ਉਹਦੀ ਕਦਰ ਨਹੀਂ ਕਰਦਾ। ਇਹ ਕਹਿ ਕੇ ਉਹ ਉੱਥੋਂ ਚਲਾ ਗਿਆ ਸੀ। ਪਰ ਮੈਂ ਹੈਰਾਨ ਹੀ ਹੋ ਗਿਆ ਕਿ ਮੇਰੀ ਗੈਰ ਮੌਜੂਦਗੀ ਵਿੱਚ ਮੇਰੀ ਘਰਵਾਲੀ ਕਿੱਥੇ ਜਾਂਦੀ ਆ, ਉਹ ਕੀ ਕਰਦੀ ਆ। ਮੈਂ ਫਟਾਫਟ ਘਰ ਵਾਪਸ ਆਇਆ ਤੇ ਉਹ ਘਰ ਵਿੱਚ ਹੀ ਸੀ। ਮੈਨੂੰ ਦੇਖ ਕੇ ਹੈਰਾਨ ਹੀ ਰਹਿ ਗਈ ਤੇ ਕਹਿਣ ਲੱਗੀ, ਕੀ ਗੱਲ, ਅੱਜ ਕੰਮ ਲੱਭਣ ਨਹੀਂ ਗਏ? ਤਾਂ ਮੈਂ ਉਹਨੂੰ ਗੁੱਸੇ ਵਿੱਚ ਕਹਿਣ ਲੱਗਾ ਕਿ ਤੂੰ ਮੈਨੂੰ ਘਰੋਂ ਬਾਹਰ ਕਿਉਂ ਕੱਢਣਾ ਚਾਹੁੰਦੀ ਆ? ਕੀ ਤੂੰ ਕਿਤੇ ਹੋਰ ਜਾਣਾ ਜਾਂ ਕਿਸੇ ਨੂੰ ਹੋਰ ਘਰ ਵਿੱਚ ਬੁਲਾਉਣਾ? ਤਾਂ ਉਹ ਪਰੇਸ਼ਾਨ ਹੋ ਕੇ ਕਹਿਣ ਲੱਗੀ ਕਿ ਭਲਾ ਮੈਂ ਕਿੱਥੇ ਜਾਊਂਗੀ, ਮੈਂ ਤਾਂ ਘਰੇ ਹੀ ਰਹਿੰਦੀ ਆ, ਕਿਤੇ ਵੀ ਨਹੀਂ ਜਾਂਦੀ। ਮੈਂ 3 ਦਿਨ ਘਰ ਤੱਕ ਘਰ ਹੀ ਰਿਹਾ। ਮੈਂ ਆਪਣੀ ਘਰਵਾਲੀ ਨੂੰ ਕਿਤੇ ਵੀ ਜਾਂਦੇ ਹੋਏ ਨਹੀਂ ਦੇਖਿਆ। ਪਰ ਜਦੋਂ 3 ਦਿਨਾਂ ਬਾਅਦ ਮੈਂ ਫਿਰ ਉਹਦੇ ਹੱਥ ਵਿੱਚ ਪੈਸੇ ਦੇਖੇ ਤਾਂ ਮੇਰੇ ਦਿਲ ਵਿੱਚ ਸ਼ੱਕ ਜਿਹਾ ਹੋਣ ਲੱਗ ਪਿਆ ਸੀ। ਪੱਕਾ ਉਹ ਕੁਝ ਗਲਤ ਕੰਮ ਕਰ ਰਹੀ ਸੀ, ਕੁਝ ਏਦਾਂ ਦਾ ਕਰ ਰਹੀ ਸੀ ਜੋ ਮੇਰੀਆਂ ਨਜ਼ਰਾਂ ਤੋਂ ਦੂਰ, ਮੇਰੇ ਕੋਲੋਂ ਉਹ ਕੁਝ ਲੁਕੋ ਰਹੀ ਸੀ। ਮੈਨੂੰ ਆਪਣੇ ਦੋਸਤ ਦੀ ਗੱਲ ਯਾਦ ਆ ਰਹੀ ਸੀ। ਮੇਰਾ ਦੋਸਤ ਕਹਿੰਦਾ ਸੀ ਕਿ ਜੇ ਤੂੰ ਆਪਣੀ ਘਰਵਾਲੀ ਦਾ ਧਿਆਨ ਨਹੀਂ ਰੱਖੂਗਾ, ਉਹਨੂੰ ਪਿਆਰ ਨਹੀਂ ਕਰੂੰਗਾ, ਤਾਂ ਉਹ ਘਰੋਂ ਬਾਹਰ ਨਿਕਲ ਕੇ ਕਿਸੇ ਹੋਰ ਕੋਲੋਂ ਇਹ ਚੀਜ਼ ਨੂੰ ਮੰਗੂਗੀ, ਕਿਉਂਕਿ ਉਹ ਕੁੜੀ ਦੀ ਫਿਤਰਤ ਆ, ਉਹਨੂੰ ਪਿਆਰ ਦੀ ਲੋੜ ਆ। ਜੋ ਵੀ ਉਹਨੂੰ ਪਿਆਰ ਦੇਊਗਾ, ਉਹ ਉਹਦੀ ਹੀ ਹੋ ਜਾਊਗੀ। ਜੇ ਉਹਦਾ ਘਰ ਵਾਲਾ ਉਹਦਾ ਧਿਆਨ ਨਹੀਂ ਰੱਖਦਾ ਤਾਂ ਪੱਕਾ ਉਹ ਬਾਹਰ ਮੂੰਹ ਮਾਰਨ ਲੱਗ ਜਾਊਗੀ। ਮੇਰੇ ਦਿਲ ਵਿੱਚ ਸ਼ੱਕ ਬੈਠ ਗਿਆ ਸੀ। ਮੈਂ ਸੋਚ ਲਿਆ ਸੀ ਕਿ ਮੈਂ ਇਸ ਸੱਚ ਤੱਕ ਪਹੁੰਚ ਕੇ ਹੀ ਰਹੂੰਗਾ। ਜੇ ਮੈਨੂੰ ਉਹਦੀ ਕੋਈ ਵੀ ਗਲਤ ਗੱਲ ਲੱਗੀ ਤਾਂ ਮੈਂ ਉਹਨੂੰ ਘਰੋਂ ਬਾਹਰ ਕੱਢ ਦੇਊਂਗਾ। ਉਹਨੂੰ ਇੱਕ ਪਲ ਦੇ ਲਈ ਵੀ ਘਰ ਵਿੱਚ ਨਹੀਂ ਰੱਖੂੰਗਾ। ਅਗਲੇ ਦਿਨ ਜਦੋਂ ਮੈਂ ਉੱਠਿਆ ਤਾਂ ਉਹ ਬਹੁਤ ਜਲਦੀ ਵਿੱਚ ਲੱਗ ਰਹੀ ਸੀ। ਉਹਦਾ ਵੱਸ ਨਹੀਂ ਚੱਲ ਰਿਹਾ ਸੀ ਕਿ ਉਹ ਮੈਨੂੰ ਕਿਵੇਂ ਘਰੋਂ ਬਾਹਰ ਕੱਢ ਦੇ। ਉਹ ਮੈਨੂੰ ਕਹਿਣ ਲੱਗੀ ਕਿ ਤੁਸੀਂ ਇੰਨੇ ਦਿਨਾਂ ਤੋਂ ਕੰਮ 'ਤੇ ਨਹੀਂ ਗਏ, ਰੱਬ ਨੇ ਚਾਹਿਆ ਤਾਂ ਤੁਹਾਨੂੰ ਕੰਮ ਜ਼ਰੂਰ ਮਿਲੂਗਾ। ਮੈਂ ਅੱਜ ਰੱਬ ਅੱਗੇ ਅਰਦਾਸ ਕੀਤੀ ਆ, ਅੱਜ ਤੁਹਾਡੀ ਇਹ ਪ੍ਰੋਬਲਮ ਹੱਲ ਹੋ ਜਾਵੇ। ਤੁਹਾਨੂੰ ਨਹੀਂ ਪਤਾ ਮੈਂ ਇਸ ਗੱਲ ਤੋਂ ਕਿੰਨੀ ਪਰੇਸ਼ਾਨ ਆ। ਮੈਂ ਆਪਣੇ ਦਿਲ ਵਿੱਚ ਸੋਚਿਆ ਕਿ ਇਹਨੂੰ ਪਰੇਸ਼ਾਨ ਤਾਂ ਹੋਣਾ ਹੀ ਚਾਹੀਦਾ, ਕਿਉਂਕਿ ਮੇਰੀ ਮੌਜੂਦਗੀ ਦਾ ਕਰਕੇ ਉਹ ਘਰੋਂ ਬਾਹਰ ਨਹੀਂ ਜਾ ਸਕਦੀ। ਪਤਾ ਨਹੀਂ ਉਹ ਕੀ ਕਰ ਰਹੀ ਆ, ਕਿੱਥੇ ਜਾਂਦੀ ਸੀ। ਉਹਨੂੰ ਦਿਖਾਉਣ ਦੇ ਲਈ ਮੈਂ ਘਰੋਂ ਬਾਹਰ ਨਿਕਲ ਆਇਆ, ਪਰ ਮੈਂ ਘਰੇ ਹੀ ਜਾ ਕੇ ਇੱਕ ਕਮਰੇ ਵਿੱਚ ਲੁਕ ਗਿਆ ਸੀ। ਮੈਂ ਇੱਦਾਂ ਦੀ ਥਾਂ 'ਤੇ ਲੁਕਿਆ ਸੀ ਜਿੱਥੇ ਕੋਈ ਵੀ ਮੈਨੂੰ ਦੇਖ ਨਹੀਂ ਸਕਦਾ ਸੀ। ਮੈਂ ਕਾਫੀ ਦੇਰ ਤੱਕ ਉੱਥੇ ਹੀ ਰਿਹਾ। ਮੇਰੀ ਘਰਵਾਲੀ ਘਰ ਵਿੱਚ ਹੀ ਸੀ, ਉਹ ਕਿਤੇ ਵੀ ਨਹੀਂ ਗਈ ਸੀ। ਮੈਂ ਹੈਰਾਨ ਸੀ ਕਿ ਮੇਰਾ ਦੋਸਤ ਉਹਦੇ ਬਾਰੇ ਝੂਠ ਬੋਲ ਰਿਹਾ ਸੀ, ਪਰ ਉਹ ਬਹੁਤ ਚੰਗਾ ਸੀ। ਭਲਾ ਉਹਨੂੰ ਝੂਠ ਬੋਲਣ ਦੀ ਕੀ ਲੋੜ ਸੀ? ਉਹ ਤਾਂ ਮੇਰੀ ਘਰਵਾਲੀ ਨੂੰ ਬਹੁਤ ਪਸੰਦ ਕਰਦਾ ਸੀ। ਉਹ ਮੇਰੀ ਘਰਵਾਲੀ ਦੇ ਨਾਲ ਬਦਸਲੂਕੀ ਕਿਉਂ ਕਰ ਸਕਦਾ ਸੀ? ਮੈਂ ਇਹਨਾਂ ਸੋਚਾਂ ਵਿੱਚ ਹੀ ਡੁੱਬਿਆ ਹੋਇਆ ਸੀ ਕਿ ਜਦੋਂ ਦਰਵਾਜ਼ਾ ਜ਼ੋਰ-ਜ਼ੋਰ ਨਾਲ ਖੜਕਣ ਲੱਗ ਪਿਆ। ਇੱਦਾਂ ਲੱਗ ਰਿਹਾ ਸੀ ਕਿ ਹਜੇ ਦਰਵਾਜ਼ਾ ਖੁੱਲ੍ਹਿਆ ਨਹੀਂ ਤੇ ਕੋਈ ਦਰਵਾਜ਼ਾ ਤੋੜ ਦੇਊਗਾ ਤੇ ਬਾਹਰੋਂ ਰੌਲੇ ਦੀ ਆਵਾਜ਼ ਆਉਣ ਲੱਗ ਪਈ ਸੀ। ਮੈਂ ਪਰੇਸ਼ਾਨ ਹੋ ਗਿਆ ਕਿ ਇਹ ਆਵਾਜ਼ ਕਿੱਦਾਂ ਦੀ ਆ। ਮੇਰੀ ਘਰਵਾਲੀ ਨੇ ਦਰਵਾਜ਼ਾ ਖੋਲ੍ਹਿਆ ਤੇ ਮੈਂ ਹੈਰਾਨ ਹੀ ਰਹਿ ਗਿਆ, ਕਿਉਂਕਿ ਉੱਥੇ ਤਾਂ ਜਦੋਂ ਦੁਨੀਆ 'ਤੇ ਮੇਰੀ ਅੱਖ ਖੁੱਲ੍ਹੀ ਤਾਂ ਮੈਂ ਘਰ ਵਿੱਚ ਅਜੀਬ ਜਿਹਾ ਮਾਹੌਲ ਦੇਖਿਆ ਸੀ। ਮੇਰੇ ਪਾਪਾ ਹਰ ਵਕਤ ਗੁੱਸੇ ਵਿੱਚ ਹੀ ਰਹਿੰਦੇ ਸੀ। ਉਹ ਮੰਮੀ ਨਾਲ ਲੜਦੇ ਰਹਿੰਦੇ ਸੀ। ਮੰਮੀ ਹਰ ਵੇਲੇ ਚੁੱਪ ਰਹਿੰਦੀ ਸੀ, ਪਰ ਹਰ ਵੇਲੇ ਮੇਰੇ ਪਾਪਾ ਤੇ ਮੇਰੀ ਦਾਦੀ ਉਹਨੂੰ ਰਵਾਉਂਦੇ ਰਹਿੰਦੇ ਸੀ। ਪਤਾ ਨਹੀਂ ਮੇਰੀ ਮੰਮੀ 'ਤੇ ਉਹਨਾਂ ਨੂੰ ਇੰਨਾ ਗੁੱਸਾ ਕਿਉਂ ਆਉਂਦਾ ਹੁੰਦਾ ਸੀ। ਸਾਰਾ ਦਿਨ ਘਰੇ ਕੰਮ ਕਰਦੀ ਰਹਿੰਦੀ ਸੀ ਤੇ ਚੋਰੀ-ਚੋਰੀ ਰੋਂਦੀ ਰਹਿੰਦੀ ਸੀ। ਜਦੋਂ ਸ਼ਾਮ ਨੂੰ ਮੇਰੇ ਪਾਪਾ ਘਰ ਆਉਂਦੇ ਤੇ ਦਾਦੀ ਉਹਨੂੰ ਇੱਦਾਂ ਦਾ ਕੁਝ ਕਹਿ ਦਿੰਦੀ ਸੀ ਜਿਹਨੂੰ ਸੁਣ ਕੇ ਪਾਪਾ ਨੂੰ ਗੁੱਸਾ ਆ ਜਾਂਦਾ ਸੀ। ਉਹ ਮੰਮੀ ਨੂੰ ਬਹੁਤ ਮਾਰਦੇ ਹੁੰਦੇ ਸੀ। ਇਹ ਦੇਖ ਕੇ ਮੈਂ ਵੀ ਰੋਣ ਲੱਗ ਜਾਂਦਾ ਸੀ। ਮੈਂ ਇਸ ਦੁਨੀਆ ਵਿੱਚ ਸਭ ਤੋਂ ਜ਼ਿਆਦਾ ਪਿਆਰ ਆਪਣੀ ਮਾਂ ਨੂੰ ਹੀ ਕਰਦਾ ਸੀ। ਇੱਦਾਂ ਨਹੀਂ ਸੀ ਕਿ ਮੈਨੂੰ ਪਾਪਾ ਚੰਗੇ ਨਹੀਂ ਲੱਗਦੇ ਸੀ, ਪਰ ਜਦੋਂ ਮੰਮੀ ਦੇ ਨਾਲ ਜ਼ੁਲਮ ਕਰਦੇ ਸੀ ਤਾਂ ਮੈਨੂੰ ਉਹਨਾਂ 'ਤੇ ਬਹੁਤ ਗੁੱਸਾ ਆਉਂਦਾ ਸੀ। ਉਹਨੂੰ ਕਿਹਨੇ ਹੱਕ ਦਿੱਤਾ ਸੀ ਕਿ ਉਹ ਵਾਰ-ਵਾਰ ਮੇਰੀ ਮਾਂ ਨੂੰ ਮਾਰੇ, ਉਹਦੇ 'ਤੇ ਹੱਥ ਚੁੱਕੇ? ਜਦੋਂ ਮੈਂ ਵੱਡਾ ਹੋਇਆ ਤਾਂ ਮੈਨੂੰ ਪਤਾ ਲੱਗਿਆ ਕਿ ਇਹ ਜੋ ਕੁਝ ਵੀ ਹੋ ਰਿਹਾ ਦਾਦੀ ਦਾ ਕਰਕੇ ਹੀ ਹੋ ਰਿਹਾ ਸੀ। ਜਦੋਂ ਵੀ ਪਾਪਾ ਸ਼ਾਮ ਨੂੰ ਘਰ ਆਉਂਦੇ ਤੇ ਦਾਦੀ ਪਾਪਾ ਦੇ ਪਾਪਾ ਨੂੰ ਮੰਮੀ ਦੇ ਖਿਲਾਫ ਗੱਲਾਂ ਕਰਦੀ ਸੀ ਤੇ ਇੱਕ ਦਿਨ ਤਾਂ ਹੱਦ ਹੀ ਹੋ ਗਈ। ਸਾਡੇ ਘਰ ਵਿੱਚ ਪਾਪਾ ਦੇ ਕਜ਼ਨ ਆਏ ਹੋਏ ਸੀ, ਉਹ ਬਹੁਤ ਚੰਗੇ ਸੀ। ਉਹਨਾਂ ਨੂੰ ਵੀ ਪਾਪਾ ਦੀ ਇਸ ਗੱਲ ਤੇ ਬਹੁਤ ਗੁੱਸਾ ਆਉਂਦਾ ਸੀ ਕਿ ਉਹ ਮੇਰੀ ਮੰਮੀ ਨੂੰ ਕਹਿਣ ਲੱਗੇ ਕਿ ਕੀ ਲੋੜ ਆ ਹਰ ਰੋਜ਼ ਆਪਣੇ ਘਰ ਵਾਲੀ ਤੋਂ ਇੱਦਾਂ ਕੁੱਟ ਖਾਣ ਦੀ, ਉਹਦਾ ਜ਼ੁਲਮ ਸਹਿਣ ਦੀ? ਤੂੰ ਪੜ੍ਹੀ ਲਿਖੀ ਆ, ਤੂੰ ਕਿਤੇ ਵੀ ਨੌਕਰੀ ਕਰ ਲੈਂਦੀ, ਆਪਣੇ ਮੁੰਡੇ ਨੂੰ ਵੀ ਆਪਣੇ ਕੋਲ ਰੱਖ ਲੈ ਤੇ ਇਸ ਜ਼ਿੰਦਗੀ ਤੋਂ ਆਪਣਾ ਖਹਿੜਾ ਛੁਡਵਾ ਲੈ। ਜਦੋਂ ਮੈਂ ਤੈਨੂੰ ਦੇਖਦਾ, ਮੈਨੂੰ ਤੇਰੇ ਤੇ ਤਰਸ ਆਉਂਦਾ। ਮੰਮੀ ਰੋਂਦੀ ਹੋਈ ਕਹਿਣ ਲੱਗੀ ਕਿ ਮੇਰਾ ਇਸ ਦੁਨੀਆ ਵਿੱਚ ਕੋਈ ਨਹੀਂ, ਮੇਰੀ ਮੰਮੀ ਪਾਪਾ ਨਹੀਂ, ਬਚਪਨ ਵਿੱਚ ਉਹਨਾਂ ਦੀ ਮੌਤ ਹੋ ਗਈ ਸੀ। ਉਹਨਾਂ ਤੋਂ ਬਾਅਦ ਦੁਨੀਆ ਵਿੱਚ ਮੈਂ ਇਕੱਲੀ ਰਹਿ ਗਈ ਸੀ। ਮੇਰੇ ਚਾਚਾ ਨੇ ਮੈਨੂੰ ਪਾਲ ਕੇ ਵੱਡੀ ਕੀਤਾ ਸੀ ਤੇ ਉਹਨਾਂ ਨੇ ਹੀ ਮੇਰਾ ਵਿਆਹ ਕੀਤਾ ਸੀ, ਪਰ ਉਹਨਾਂ ਨੇ ਮੈਨੂੰ ਇਹ ਗੱਲ ਕਹੀ ਸੀ ਕਿ ਮੇਰੇ ਲਈ ਹੁਣ ਘਰ ਦੇ ਦਰਵਾਜ਼ੇ ਬੰਦ ਹੋ ਗਏ ਸੀ, ਕਿਉਂਕਿ ਉਹਦੀ ਘਰਵਾਲੀ ਮੈਨੂੰ ਬਿਲਕੁਲ ਵੀ ਪਸੰਦ ਨਹੀਂ ਕਰਦੀ ਸੀ ਤੇ ਹੁਣ ਤਾਂ ਉਹ ਵੀ ਇਹ ਦੇਸ਼ ਛੱਡ ਕੇ ਬਾਹਰ ਚਲੇ ਗਏ ਆ ਤੇ ਇੱਥੇ ਮੇਰਾ ਕੋਈ ਵੀ ਨਹੀਂ। ਮੈਂ ਕਿਹਦੇ ਕੋਲ ਜਾਵਾਂ, ਕਿਹਨੂੰ ਦੱਸਾਂ ਕਿ ਮੇਰੇ ਦਿਲ ਤੇ ਕੀ ਬੀਤ ਰਹੀ ਆ? ਮੰਮੀ ਇਹ ਗੱਲਾਂ ਕਰ ਰਹੀ ਸੀ ਜਦੋਂ ਪਾਪਾ ਵੀ ਆ ਗਏ ਤੇ ਉਹਨਾਂ ਨੇ ਮੰਮੀ ਨੂੰ ਅੰਕਲ ਦੇ ਸਾਹਮਣੇ ਹੀ ਕੁੱਟਣਾ ਸ਼ੁਰੂ ਕਰ ਦਿੱਤਾ। ਦਾਦੀ ਕਹਿਣ ਲੱਗੀ ਕਿ ਇਹ ਤੇਰੀ ਘਰਵਾਲੀ ਦੀ ਕਰਤੂਤ ਆ, ਜਦੋਂ ਤੂੰ ਘਰੋਂ ਬਾਹਰ ਜਾਂਦਾ ਤਾਂ ਇਹ ਘਰੋਂ ਬਾਹਰ ਚਲੀ ਜਾਂਦੀ ਆ ਤੇ ਇਹ ਵੀ ਹੋਰ ਲੋਕਾਂ ਦੇ ਨਾਲ ਹੱਸਦੀ ਬੋਲਦੀ ਆ ਤੇ ਕਦੀ ਸਾਰਿਆਂ ਦੇ ਸਾਹਮਣੇ ਰੋ ਰੋ ਕੇ ਸਾਨੂੰ ਹੀ ਬਦਨਾਮ ਕਰਦੀ ਆ, ਜਦ ਕਿ ਤੇਰੇ ਸਾਹਮਣੇ ਤਾਂ ਰੋਣਾ ਕਦੀ ਇਹਦਾ ਖਤਮ ਹੀ ਨਹੀਂ ਹੁੰਦਾ। ਅੱਜ ਤੱਕ ਮੈਂ ਇਹਨੂੰ ਤੇਰੇ ਨਾਲ ਹੱਸ ਕੇ ਬੋਲਦੇ ਹੋਏ ਨਹੀਂ ਦੇਖਿਆ। ਦਾਦੀ ਦੀਆਂ ਗੱਲਾਂ ਸੁਣ ਕੇ ਪਾਪਾ ਨੂੰ ਹੋਰ ਵੀ ਗੁੱਸਾ ਆ ਰਿਹਾ ਸੀ, ਤਾਂ ਉਹਨੇ ਅੰਕਲ ਨੂੰ ਵੀ ਘਰੋਂ ਬਾਹਰ ਕੱਢ ਦਿੱਤਾ। ਉਹਨੂੰ ਕਿਹਾ ਕਿ ਅੱਜ ਤੋਂ ਬਾਅਦ ਇਸ ਘਰ ਵਿੱਚ ਨਾ ਆਵੇ। ਉਹਨੇ ਮੰਮੀ ਨੂੰ ਇੰਨਾ ਕੁੱਟਿਆ ਸੀ ਕਿ ਮੰਮੀ ਚੀਕਾਂ ਮਾਰ ਕੇ ਰੋਂਦੀ ਸੀ। ਮੈਂ ਵੀ ਬਹੁਤ ਡਰ ਗਿਆ ਸੀ। ਜਦੋਂ ਪਾਪਾ ਨੇ ਉਹਨੂੰ ਕੁੱਟਣਾ ਬੰਦ ਕਰ ਦਿੱਤਾ ਤਾਂ ਸਾਰੇ ਦੇਖ ਦੇਖ ਕੇ ਪਾਗਲ ਹੋ ਗਏ ਸੀ। ਕੁਝ ਸਮਾਂ ਲੰਘਣ ਤੋਂ ਬਾਅਦ ਮੰਮੀ ਨੂੰ ਪਤਾ ਨਹੀਂ ਕੀ ਹੋਇਆ ਕਿ ਉਹ ਅਚਾਨਕ ਹੀ ਬਿਮਾਰ ਹੋ ਗਈ। ਕਿਸੇ ਨੇ ਉਹਦਾ ਇਲਾਜ ਨਹੀਂ ਕਰਵਾਇਆ ਤੇ ਉਹ ਇਸ ਦੁਨੀਆ ਨੂੰ ਛੱਡ ਕੇ ਚਲੀ ਗਈ ਸੀ। ਉਹਦੇ ਬਿਨਾਂ ਮੈਂ ਇਕੱਲਾ ਰਹਿ ਗਿਆ ਸੀ। ਦਾਦੀ ਵੀ ਬਹੁਤ ਬਿਮਾਰ ਰਹਿਣ ਲੱਗ ਪਈ ਸੀ, ਤਾਂ ਪਾਪਾ ਨੇ ਫਿਰ ਦੂਜਾ ਵਿਆਹ ਕਰਵਾ ਲਿਆ ਸੀ। ਉਹਨਾਂ ਦੀ ਦੂਜੀ ਘਰਵਾਲੀ ਮੈਨੂੰ ਬਿਲਕੁਲ ਵੀ ਪਸੰਦ ਨਹੀਂ ਸੀ। ਉਹ ਮੇਰਾ ਧਿਆਨ ਨਹੀਂ ਰੱਖਦੀ ਸੀ, ਬਲਕਿ ਉਹ ਮੇਰੀਆਂ ਸ਼ਿਕਾਇਤਾਂ ਲਗਾ ਲਗਾ ਕੇ ਪਾਪਾ ਨੂੰ ਵੀ ਮੇਰੇ ਖਿਲਾਫ ਭੜਕਾ ਦਿੰਦੀ ਸੀ। ਦਾਦੀ ਨੂੰ ਵੀ ਉਹ ਟਾਈਮ ਤੇ ਰੋਟੀ ਨਹੀਂ ਦਿੰਦੀ ਸੀ। ਦਾਦੀ ਜਦੋਂ ਉਹਦੀ ਸ਼ਿਕਾਇਤ ਲਗਾਉਂਦੀ ਤੇ ਪਾਪਾ ਕਹਿੰਦੇ, ਤੁਹਾਨੂੰ ਮੇਰੀ ਪਹਿਲਾਂ ਘਰਵਾਲੀ ਤੋਂ ਵੀ ਪ੍ਰੋਬਲਮ ਸੀ ਤੇ ਹੁਣ ਇਹਦੇ ਤੋਂ ਵੀ, ਪਤਾ ਨਹੀਂ ਕੋਈ ਤੁਹਾਨੂੰ ਪਸੰਦ ਕਿਉਂ ਨਹੀਂ ਆਉਂਦਾ। ਉਹ ਕਹਿੰਦੀ ਸੀ ਕਿ ਮੈਂ ਤੇਰੀ ਪਹਿਲੀ ਘਰਵਾਲੀ ਦੇ ਨਾਲ ਬਦਤਮੀਜ਼ੀ ਕੀਤੀ ਸੀ, ਉਹਨੂੰ ਆਪਣੇ ਮੁੰਡੇ ਕੋਲੋਂ ਕੁਟਵਾਉਂਦੀ ਰਹੀ ਤੇ ਹੁਣ ਮੇਰੇ ਕੰਮਾਂ ਦੀ ਸਜ਼ਾ ਮੈਨੂੰ ਭੁਗਤਣੀ ਪੈ ਰਹੀ ਆ। ਭੁੱਖ ਲੱਗਣ ਤੋਂ ਬਾਅਦ ਵੀ ਮੈਨੂੰ ਦੋ ਵਕਤ ਦੀ ਰੋਟੀ ਨਹੀਂ ਦਿੰਦੀ, ਨਾ ਹੀ ਮੈਨੂੰ ਦਵਾਈ ਦਿੰਦੀ ਆ। ਮੇਰਾ ਬੁੱਢੀ ਦਾ ਧਿਆਨ ਤਾਂ ਬਿਲਕੁਲ ਵੀ ਨਹੀਂ ਕਰਦੀ। ਤਾਂ ਮੇਰੀ ਦੂਸਰੀ ਮੰਮੀ ਹੱਸਦੀ ਹੋਈ ਕਹਿਣ ਲੱਗੀ ਕਿ ਹੁਣ ਤੂੰ ਆਪ ਹੀ ਤਾਂ ਕਹਿ ਰਹੀ ਆ ਕਿ ਤੇਰੇ ਕਰਮਾਂ ਦੀ ਸਜ਼ਾ, ਤਾਂ ਤੂੰ ਮੇਰੇ ਕੋਲੋਂ ਕਿਸ ਗੱਲ ਦੀ ਸ਼ਿਕਾਇਤ ਕਰ ਰਹੀ ਆ?
ਤਾਂ ਦਾਦੀ ਉਹਦੀਆਂ ਗੱਲਾਂ ਸੁਣ ਕੇ ਚੁੱਪ ਹੋ ਜਾਂਦੀ ਸੀ। ਫਿਰ ਕੁਝ ਸਾਲਾਂ ਬਾਅਦ ਹੀ ਦਾਦੀ ਇਸ ਦੁਨੀਆ ਨੂੰ ਛੱਡ ਕੇ ਚਲੀ ਗਈ ਤਾਂ ਮੈਂ ਦੇਖਿਆ ਕਿ ਮੇਰੀ ਮਤਰੇਈ ਮਾਂ ਪਾਪਾ ਦੇ ਜਾਣ ਤੋਂ ਬਾਅਦ ਘਰੋਂ ਬਾਹਰ ਚਲੀ ਜਾਂਦੀ ਤੇ ਕਦੀ-ਕਦੀ ਤਾਂ ਸਾਰਾ ਦਿਨ ਘਰੋਂ ਬਾਹਰ ਰਹਿੰਦੀ। ਤੇ ਜਦੋਂ ਉਹ ਕਿਸੇ ਅੰਕਲ ਨੂੰ ਘਰੇ ਬੁਲਾਉਣ ਲੱਗੀ ਤਾਂ ਮੈਨੂੰ ਖੇਡਣ ਦੇ ਲਈ ਜਾਂ ਪੈਸੇ ਦੇ ਕੇ ਦੁਕਾਨ ਤੇ ਭੇਜ ਦਿੰਦੀ ਸੀ। ਜਦੋਂ ਮੈਂ ਅੰਕਲ ਦੇ ਬਾਰੇ ਪੁੱਛਦਾ ਤੇ ਉਹ ਕਹਿ ਦਿੰਦੀ ਸੀ ਕਿ ਜੇ ਤੂੰ ਅੰਕਲ ਦੇ ਬਾਰੇ ਆਪਣੇ ਪਾਪਾ ਨੂੰ ਦੱਸਿਆ ਤਾਂ ਮੈਂ ਤੇਰੀ ਵੀ ਸ਼ਿਕਾਇਤ ਲਾ ਦੇਵਾਂਗੀ ਕਿ ਤੂੰ ਮੇਰੇ ਨਾਲ ਬਦਤਮੀਜ਼ੀ ਕੀਤੀ ਆ। ਮੈਨੂੰ ਵੀ ਪੈਸੇ ਦੇਣ ਲੱਗ ਪਈ। ਮੈਂ ਪੈਸਿਆਂ ਦੇ ਲਾਲਚ ਵਿੱਚ ਆਪਣੇ ਪਾਪਾ ਨੂੰ ਇਸ ਬਾਰੇ ਕੁਝ ਵੀ ਨਹੀਂ ਦੱਸਦਾ ਸੀ ਤੇ ਜਦੋਂ ਮੈਂ ਵੱਡਾ ਹੋਇਆ ਤਾਂ ਮੈਂ ਸਾਰੀ ਗੱਲ ਸਮਝਣ ਲੱਗ ਪਿਆ ਸੀ। ਜਦੋਂ ਮੈਂ ਸਕੂਲ ਤੋਂ ਵਾਪਸ ਆਉਂਦਾ ਤੇ ਮੇਰੀ ਮਾਂ ਆਪਣੇ ਕਮਰੇ ਵਿੱਚ ਹੀ ਹੁੰਦੀ ਸੀ ਤੇ ਅਕਸਰ ਅੰਕਲ ਵੀ ਉੱਥੇ ਹੀ ਹੁੰਦੇ ਸੀ। ਮੈਨੂੰ ਲੱਗਦਾ ਸੀ ਕਿ ਪਤਾ ਨਹੀਂ ਉਹ ਦੋਨੋਂ ਕਮਰੇ ਵਿੱਚ ਕੀ ਕਰਦੇ ਨੇ। ਫਿਰ ਇੱਕ ਦਿਨ ਜਦੋਂ ਮੈਂ ਖਿੜਕੀ ਵਿੱਚ ਦੇਖਿਆ ਤਾਂ ਮੈਨੂੰ ਪਤਾ ਲੱਗਿਆ ਕਿ ਉਹ ਦੋਨੋਂ ਗੰਦੇ ਕੰਮ ਕਰਦੇ ਸੀ। ਇਹ ਦੇਖ ਕੇ ਮੈਨੂੰ ਅਜੀਬ ਅਹਿਸਾਸ ਹੋਇਆ ਸੀ ਤਾਂ ਮੈਂ ਸੋਚਿਆ ਕਿ ਮੈਨੂੰ ਪਾਪਾ ਨੂੰ ਦੱਸ ਦੇਣਾ ਚਾਹੀਦਾ, ਕਿਉਂਕਿ ਇਹ ਗੱਲ ਗਲਤ ਆ, ਪਰ ਫਿਰ ਵੀ ਮਾਂ ਮੈਨੂੰ ਕੁਝ ਵੀ ਦੱਸਣ ਤੋਂ ਮਨ੍ਹਾ ਕਰ ਦਿੰਦੀ ਸੀ। ਫਿਰ ਜਦੋਂ ਮੈਂ ਪਾਪਾ ਨੂੰ ਦੱਸਿਆ ਤਾਂ ਉਹਨਾਂ ਨੂੰ ਵੀ ਪਰੇਸ਼ਾਨੀ ਹੋਈ। ਇੱਕ ਦਿਨ ਜਦੋਂ ਮੈਂ ਸਕੂਲ ਤੋਂ ਘਰ ਆਇਆ ਤਾਂ ਬਹੁਤ ਰੌਲਾ ਪੈ ਰਿਹਾ ਸੀ। ਪਾਪਾ ਮਾਂ ਨੂੰ ਬਹੁਤ ਕੁੱਟ ਰਿਹਾ ਸੀ ਤੇ ਉਹਨੂੰ ਘਰੋਂ ਬਾਹਰ ਕੱਢ ਦਿੱਤਾ ਸੀ। ਉਹਦੇ ਬਾਅਦ ਪਾਪਾ ਨੇ ਮੈਨੂੰ ਕਿਹਾ ਕਿ ਮੈਂ ਤੇਰੀ ਮਾਂ ਦੇ ਨਾਲ ਬਹੁਤ ਬੇਇੱਜ਼ਤੀ ਕੀਤੀ ਸੀ। ਇਸ ਦੇ ਬਾਅਦ ਹੁਣ ਪਤਾ ਨਹੀਂ ਕਦੋਂ ਮੈਨੂੰ ਸ਼ਾਂਤੀ ਮਿਲੂਗੀ। ਜਦੋਂ ਮੈਂ ਉਹਦੇ ਕੀਤੇ ਹੋਏ ਜ਼ੁਲਮ ਮੈਨੂੰ ਯਾਦ ਆਉਂਦੇ ਤਾਂ ਮੈਨੂੰ ਰੋਣਾ ਆ ਜਾਂਦਾ। ਉਹਨੇ ਕਿੱਦਾਂ ਹਰ ਇੱਕ ਚੀਜ਼ ਨੂੰ ਬਰਦਾਸ਼ਤ ਕੀਤਾ ਸੀ, ਉਹਦੇ ਇਕੱਲੇਪਨ ਦਾ ਨਾਜਾਇਜ਼ ਫਾਇਦਾ ਉਠਾਇਆ ਸੀ। ਰੱਬਾ ਮੈਨੂੰ ਮਾਫ਼ ਕਰੇ, ਮੈਨੂੰ ਇੱਦਾਂ ਨਹੀਂ ਕਰਨਾ ਚਾਹੀਦਾ ਸੀ। ਪਾਪਾ ਨੂੰ ਵੀ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਸੀ ਤੇ ਉਹ ਵੀ ਹਰ ਵੇਲੇ ਰੱਬ ਕੋਲੋਂ ਵੀ ਮਾਫ਼ੀ ਮੰਗਦੇ ਰਹਿੰਦੇ ਸੀ। ਜਿੱਦਾਂ ਜਿੱਦਾਂ ਸਮਾਂ ਲੰਘ ਰਿਹਾ ਸੀ, ਮੇਰੇ ਦਿਲ ਵਿੱਚ ਵੀ ਇਹ ਗੱਲ ਬੈਠ ਗਈ ਸੀ ਕਿ ਹਰ ਔਰਤ ਮਾਂ ਵਰਗੀ ਹੀ ਹੁੰਦੀ ਆ, ਜੋ ਧੋਖਾ ਦੇ ਸਕਦੀ ਆ ਤੇ ਘਰ ਵਾਲੇ ਨੂੰ ਘਰੋਂ ਬਾਹਰ ਕੱਢਦੇ ਹੀ ਉਹ ਦੂਸਰੇ ਬੰਦੇ ਨੂੰ ਘਰ ਬੁਲਾ ਲੈਂਦੀ ਆ। ਪਾਪਾ ਦੇ ਇਕੱਲੇਪਨ ਨੂੰ ਦੇਖ ਕੇ ਮੈਂ ਉਹਨੂੰ ਵਿਆਹ ਕਰਾਉਣ ਦੀ ਹੀ ਗੱਲ ਕਹੀ ਸੀ ਤਾਂ ਉਹ ਕਹਿੰਦੇ ਸੀ ਕਿ ਹੁਣ ਮੈਨੂੰ ਭਰੋਸਾ ਨਹੀਂ ਕਿ ਕਿਸੇ ਹੋਰ ਦੇ ਨਾਲ ਵਿਆਹ ਕਰ ਸਕਾਂ। ਤੂੰ ਵੀ ਜਦੋਂ ਵੱਡਾ ਹੋ ਜਾਊਂਗਾ ਤੇ ਵਿਆਹ ਕਰਵਾ ਲੈਂਦਾ ਤਾਂ ਦੇਖ ਸਮਝ ਕੇ ਹੀ ਵਿਆਹ ਕਰਵਾਈਂ, ਇਹ ਸਾਰੀ ਜ਼ਿੰਦਗੀ ਦਾ ਮਾਮਲਾ ਹੁੰਦਾ। ਮੇਰੇ ਦਿਲ ਵਿੱਚ ਇਹ ਗੱਲ ਬੈਠ ਗਈ ਸੀ ਕਿ ਫਿਰ ਮੈਂ ਕਾਲਜ ਪੜ੍ਹਨ ਲੱਗ ਪਿਆ ਤਾਂ ਅਚਾਨਕ ਹੀ ਪਾਪਾ ਦੀ ਸਿਹਤ ਖਰਾਬ ਹੋ ਗਈ ਸੀ। ਉਹਨਾਂ ਨੂੰ ਹਾਰਟ ਅਟੈਕ ਹੋ ਗਿਆ ਸੀ। ਉਹਨੂੰ ਹਸਪਤਾਲ ਲੈ ਕੇ ਮੈਂ ਡਾਕਟਰ ਕੋਲ ਗਿਆ ਤਾਂ ਡਾਕਟਰ ਕਹਿਣ ਲੱਗੇ ਕਿ ਇਹਦਾ ਬਹੁਤ ਜ਼ਿਆਦਾ ਧਿਆਨ ਰੱਖਿਓ, ਇਹਨੂੰ ਖੁਸ਼ ਰੱਖਣ ਦੀ ਕੋਸ਼ਿਸ਼ ਕਰਿਓ। ਉਸ ਤੋਂ ਬਾਅਦ ਪਾਪਾ ਵੀ ਦਿਨੋਂ ਦਿਨ ਬਿਮਾਰ ਹੁੰਦੇ ਗਏ ਤੇ ਆਫਿਸ ਜਾਣਾ ਵੀ ਛੱਡ ਗਏ ਸੀ। ਉਹਨਾਂ ਨੇ ਆਪਣਾ ਸਾਰਾ ਕਾਰੋਬਾਰ ਆਪਣੇ ਦੋਸਤ ਨੂੰ ਦੇ ਦਿੱਤਾ ਸੀ। ਆਪ ਵੀ ਬਿਮਾਰ ਹੋ ਗਿਆ ਸੀ ਤੇ ਫਿਰ ਇੱਕ ਦਿਨ ਉਹ ਮੈਨੂੰ ਵੀ ਛੱਡ ਕੇ ਇਸ ਦੁਨੀਆ ਤੋਂ ਚਲੇ ਗਏ। ਕਿੰਨਾ ਸਮਾਂ ਮੈਂ ਇਸੇ ਗਮ ਵਿੱਚ ਰੋਂਦਾ ਰਿਹਾ। ਮੈਂ ਇਹ ਸੋਚ ਕੇ ਪਰੇਸ਼ਾਨ ਹੁੰਦਾ ਰਿਹਾ ਕਿ ਮੈਂ ਦੁਨੀਆ ਤੇ ਇਕੱਲਾ ਹੀ ਰਹਿ ਗਿਆ, ਮੇਰਾ ਹੁਣ ਕੋਈ ਨਹੀਂ। ਜਦੋਂ ਮੈਨੂੰ ਹੋਸ਼ ਆਈ ਤੇ ਸਭ ਕੁਝ ਗੁਆਚ ਚੁੱਕਾ ਸੀ।
ਉਹ ਕਾਰੋਬਾਰ ਤੇ ਪੈਸਾ ਸਭ ਪਾਪਾ ਦੇ ਦੋਸਤ ਨੇ ਕਬਜ਼ਾ ਕਰ ਲਿਆ ਸੀ। ਜਿਹਦੇ ਨਾਲ ਉਹਦਾ ਕਾਰੋਬਾਰ ਸੀ, ਉਹਨੇ ਇਸ ਘਰ ਤੇ ਵੀ ਕਬਜ਼ਾ ਕਰ ਲਿਆ ਸੀ। ਮੈਨੂੰ ਮੇਰਾ ਕਰਜ਼ਾ ਵਾਪਸ ਕਰ ਦਿਓ ਜਾਂ ਘਰ ਮੇਰੇ ਹਵਾਲੇ ਕਰ ਦਿਓ। ਮੇਰੇ ਕੋਲ ਤਾਂ ਦੇਣ ਲਈ ਪੈਸੇ ਵੀ ਨਹੀਂ ਸੀ। ਫਿਰ ਮੈਂ ਇਹ ਘਰ ਵੀ ਉਹਨੂੰ ਦੇ ਦਿੱਤਾ ਤੇ ਮੈਂ ਉਹਨੂੰ ਕਹਿਣ ਲੱਗਾ ਕਿ ਤੂੰ ਜੋ ਮੇਰੇ ਨਾਲ ਕੀਤਾ, ਤੇਰੇ ਨਾਲ ਵੀ ਇਹ ਸਭ ਕੁਝ ਜ਼ਰੂਰ ਹੋਊਗਾ। ਤਾਂ ਹੱਸ ਕੇ ਮੈਨੂੰ ਕਹਿਣ ਲੱਗਿਆ ਕਿ ਮੇਰਾ ਕੁਝ ਵੀ ਨਹੀਂ ਕੋਈ ਵਿਗਾੜ ਸਕਦਾ, ਤੂੰ ਜੋ ਕਰਨਾ ਕਰ ਲੈ। ਮੈਂ ਇੱਧਰ ਉੱਧਰ ਤਾਂ ਫਿਰਦਾ ਰਿਹਾ, ਛੋਟੀਆਂ-ਮੋਟੀਆਂ ਨੌਕਰੀਆਂ ਕਰਦਾ ਰਿਹਾ। ਮੇਰੇ ਆਪਣੇ ਖਾਤੇ ਵਿੱਚ ਪੈਸੇ ਜਮ੍ਹਾਂ ਸੀ, ਉਹਨਾਂ ਤੋਂ ਮੈਂ ਇੱਕ ਛੋਟਾ ਜਿਹਾ ਘਰ ਖਰੀਦ ਲਿਆ ਤੇ ਫਿਰ ਇੱਕ ਥਾਂ ਤੇ ਨੌਕਰੀ ਕਰਨ ਲੱਗ ਪਿਆ। ਤਾਂ ਮੇਰੀ ਮੁਲਾਕਾਤ ਸੋਫੀਆ ਦੇ ਨਾਲ ਹੋਈ। ਸੋਫੀਆ ਬਾਕੀ ਕੁੜੀਆਂ ਵਿੱਚੋਂ ਬਹੁਤ ਅਲੱਗ ਸੀ। ਉਹ ਗਰੀਬ ਘਰ ਦੀ ਕੁੜੀ ਸੀ। ਮੈਂ ਜਦੋਂ ਉਹਦੇ ਨਾਲ ਵਿਆਹ ਦੀ ਗੱਲ ਕੀਤੀ ਤਾਂ ਉਹ ਮੇਰੇ ਨਾਲ ਵਿਆਹ ਕਰਾਉਣ ਲਈ ਮੰਨ ਗਈ, ਪਰ ਰੱਬ ਦੀ ਕਿਰਪਾ ਨਾਲ 8 ਸਾਲ ਹੋ ਗਏ ਸੀ, ਹਜੇ ਤੱਕ ਸਾਡੇ ਕੋਈ ਵੀ ਬੱਚਾ ਨਹੀਂ ਸੀ ਹੋਇਆ। ਮੈਨੂੰ ਆਪਣੀ ਘਰਵਾਲੀ ਤੇ ਕੋਈ ਗੁੱਸਾ ਨਹੀਂ ਸੀ, ਪਰ ਜੋ ਕੁਝ ਮੈਂ ਆਪਣੀ ਮਤਰੇਈ ਮਾਂ ਨੂੰ ਕਰਦੇ ਹੋਏ ਦੇਖਿਆ ਸੀ, ਉਹ ਮੇਰਾ ਦਿਮਾਗ ਖਰਾਬ ਕਰ ਰਹੀ ਸੀ। ਮੈਂ ਸੋਚਣ ਲੱਗ ਪਿਆ ਕਿ ਸ਼ਾਇਦ ਸਾਰੀਆਂ ਘਰਵਾਲੀਆਂ ਇੱਦਾਂ ਦੀਆਂ ਹੀ ਹੁੰਦੀਆਂ, ਉਹ ਵੀ ਇਹੀ ਕੁਝ ਕਰਦੀਆਂ। ਮੇਰੇ ਦਿਮਾਗ ਵਿੱਚ ਇਹੋ ਗੱਲ ਨਿਕਲ ਨਹੀਂ ਸੀ ਰਹੀ। ਜਦੋਂ ਮੈਨੂੰ ਆਪਣੀ ਘਰਵਾਲੀ ਤੇ ਸ਼ੱਕ ਹੋਇਆ ਤਾਂ ਮੈਂ ਇਸੇ ਕਰਕੇ ਘਰ ਵਿੱਚ ਲੁਕ ਗਿਆ ਕਿ ਉਹ ਕਿੱਥੇ ਜਾਂਦੀ ਆ। ਮੈਂ ਉਹਨੂੰ ਰੰਗੇ ਹੱਥੀਂ ਫੜਨਾ ਚਾਹੁੰਦਾ ਸੀ। ਮੈਂ ਇੰਤਜ਼ਾਰ ਕਰ ਰਿਹਾ ਸੀ ਕਿ ਉਹ ਕੀ ਕਰਦੀ ਆ। ਜਦੋਂ ਮੈਂ ਸਭ ਕੁਝ ਦੇਖਿਆ ਤਾਂ ਮੈਂ ਪਰੇਸ਼ਾਨ ਹੋ ਗਿਆ। ਮੈਂ ਚੁੱਪ ਦਾ ਚੁੱਪ ਹੀ ਰਹਿ ਗਿਆ। ਮੈਨੂੰ ਮੇਰੇ ਸਾਰੇ ਸਵਾਲਾਂ ਦੇ ਜਵਾਬ ਮਿਲ ਗਏ ਸੀ। ਮੈਨੂੰ ਪਤਾ ਲੱਗ ਗਿਆ ਸੀ ਕਿ ਮੇਰੀ ਘਰਵਾਲੀ ਦੇ ਸਰੀਰ ਤੇ ਨਿਸ਼ਾਨ ਕਿਉਂ ਪੈਂਦੇ ਆ। ਮੈਨੂੰ ਇਹ ਸਮਝ ਨਹੀਂ ਆ ਰਿਹਾ ਸੀ ਕਿ ਮੇਰੇ ਦੋਸਤ ਨੇ ਤਾਂ ਕਿਹਾ ਸੀ ਕਿ ਉਹ ਹਰ ਰੋਜ਼ ਬਾਹਰ ਜਾਂਦੀ ਸੀ, ਜਦ ਕਿ ਉਹ ਤਾਂ ਕਿਤੇ ਵੀ ਨਹੀਂ ਗਈ ਸੀ, ਬਲਕਿ ਘਰੇ ਹੀ ਆ। ਤੇ ਕਿੰਨੀ ਦੇਰ ਤੱਕ ਮੈਂ ਉਹਨੂੰ ਦੇਖਦਾ ਰਿਹਾ ਤੇ ਹੈਰਾਨ ਹੁੰਦਾ ਰਿਹਾ। ਫਿਰ ਜਦੋਂ ਮੈਂ ਬਾਹਰ ਆਇਆ ਤਾਂ ਮੇਰੀ ਘਰਵਾਲੀ ਮੈਨੂੰ ਆਪਣੇ ਸਾਹਮਣੇ ਦੇਖ ਕੇ ਪਰੇਸ਼ਾਨ ਹੋ ਗਈ। ਉਹਦੇ ਚਿਹਰੇ ਦਾ ਵੀ ਰੰਗ ਉੱਡ ਗਿਆ, ਪਰ ਮੈਂ ਉਹਨੂੰ ਕੁਝ ਵੀ ਨਹੀਂ ਕਿਹਾ ਤੇ ਚੁੱਪ ਕਰਕੇ ਆਪਣੇ ਕਮਰੇ ਵਿੱਚ ਆ ਕੇ ਬੈਠ ਗਿਆ ਸੀ। ਜਿੰਨੀ ਦੇਰ ਤੱਕ ਇਹ ਰੌਲਾ ਪੈਂਦਾ ਰਿਹਾ, ਮੈਂ ਆਪਣੇ ਕਮਰੇ ਵਿੱਚੋਂ ਬਾਹਰ ਨਹੀਂ ਨਿਕਲਿਆ। ਹੁਣ ਤਾਂ ਮੈਂ ਸਾਰਿਆਂ ਦੀਆਂ ਅੱਖਾਂ ਵਿੱਚੋਂ ਡਿੱਗ ਗਿਆ ਸੀ ਤੇ ਮੈਨੂੰ ਆਪਣਾ ਵਰਤਾਓ ਯਾਦ ਆ ਰਿਹਾ ਸੀ ਕਿ ਮੈਂ ਉਹਦੇ ਨਾਲ ਕਿੰਨਾ ਮਾੜਾ ਕੀਤਾ ਸੀ, ਉਹਦੀ ਕਦਰ ਨਹੀਂ ਕੀਤੀ, ਉਹਦੀ ਇੱਜ਼ਤ ਨਹੀਂ ਕੀਤੀ ਸੀ, ਸਾਰਿਆਂ ਦੇ ਸਾਹਮਣੇ ਝਿੜਕ ਦਿੰਦਾ ਸੀ। ਉਹਨੇ ਇੱਕ ਵਾਰ ਵੀ ਮੈਨੂੰ ਕੁਝ ਨਹੀਂ ਕਿਹਾ ਸੀ ਤੇ ਮੇਰੇ ਕੋਲ ਬਦਲਾ ਲੈਣ ਦੀ ਕੋਸ਼ਿਸ਼ ਵੀ ਨਹੀਂ ਕੀਤੀ ਸੀ। ਮੇਰੇ ਬੁਰੇ ਵਰਤਾਓ ਨੂੰ ਵੀ ਉਹ ਬਰਦਾਸ਼ਤ ਕਰਦੀ ਰਹੀ ਤੇ ਇਸ ਤਰ੍ਹਾਂ ਤਕਲੀਫ਼ ਦੇ ਨਾਲ ਹੀ ਦਿਨ ਕੱਢਦੀ ਰਹੀ ਸੀ, ਕਿਉਂਕਿ ਉਹ ਮੈਨੂੰ ਪਰੇਸ਼ਾਨ ਨਹੀਂ ਦੇਖਣਾ ਚਾਹੁੰਦੀ ਸੀ। ਉਹਨੂੰ ਪਤਾ ਸੀ ਕਿ ਘਰ ਦੀ ਹਾਲਤ ਬਹੁਤ ਹੀ ਜ਼ਿਆਦਾ ਖਰਾਬ ਹੈ ਤੇ ਮੈਨੂੰ ਨੌਕਰੀ ਵੀ ਪਤਾ ਨਹੀਂ ਕਦੋਂ ਮਿਲੂਗੀ। ਫਿਰ ਫੈਸਲਿਆਂ ਦੇ ਲਈ ਉਹ ਕਿੰਨੀ ਤਕਲੀਫ਼ ਝੱਲ ਰਹੀ ਸੀ, ਇਹ ਸੋਚ ਕੇ ਤਾਂ ਮੈਂ ਆਪਣੇ ਆਪ ਉਹਦੇ ਨਾਲ ਨਜ਼ਰਾਂ ਮਿਲਾਉਣਾ ਵੀ ਭੁੱਲ ਗਿਆ ਸੀ। ਮੈਂ ਆਪਣੇ ਆਪ ਨੂੰ ਬਹੁਤ ਛੋਟਾ ਮਹਿਸੂਸ ਕਰ ਰਿਹਾ ਸੀ। ਰਾਤ ਨੂੰ ਜਦੋਂ ਕਮਰੇ ਵਿੱਚ ਆਈ ਤਾਂ ਚੁੱਪ ਕਰਕੇ ਮੇਰੇ ਸਾਹਮਣੇ ਆ ਕੇ ਉਹ ਬੈਠ ਗਈ ਤੇ ਮੈਨੂੰ ਕਹਿਣ ਲੱਗੀ ਕਿ ਮੇਰਾ ਮਕਸਦ ਤੁਹਾਨੂੰ ਕੋਈ ਧੋਖਾ ਦੇਣਾ ਨਹੀਂ ਆ।
ਮੈਂ ਤੁਹਾਨੂੰ ਝੂਠ ਨਹੀਂ ਬੋਲਣਾ ਚਾਹੁੰਦੀ, ਬਲਕਿ ਇਹ ਜੋ ਕੁਝ ਵੀ ਹੋਇਆ ਮੈਂ ਆਪਣੀ ਮਜਬੂਰੀ ਨਾਲ ਹੀ ਕੀਤਾ। ਤੁਹਾਡੀ ਨੌਕਰੀ ਛੁੱਟ ਗਈ ਸੀ ਤੇ ਘਰ ਵਿੱਚ ਪੈਸੇ ਵੀ ਨਹੀਂ ਸੀ ਤੇ ਕਾਰੋਬਾਰ ਵੀ ਖਤਮ ਹੋ ਗਿਆ ਸੀ। ਫਿਰ ਜਦੋਂ ਮੈਂ ਘਰੋਂ ਬਾਹਰ ਨਿਕਲ ਕੇ ਪੈਸੇ ਕਮਾਉਣ ਦੇ ਬਾਰੇ ਸੋਚਿਆ ਤਾਂ ਮੈਂ ਪੜ੍ਹੀ ਲਿਖੀ ਨਹੀਂ ਸੀ ਤੇ ਨਾ ਹੀ ਕਿਤੇ ਵੀ ਨੌਕਰੀ ਕਰ ਲੈਂਦੀ। ਮੈਨੂੰ ਇਹੀ ਕੰਮ ਕਰਨਾ ਆਉਂਦਾ, ਜਾਂ ਤਾਂ ਮੈਂ ਕਿਸੇ ਦੇ ਭਾਂਡੇ ਧੋ ਲਵਾਂ, ਕਿਸੇ ਦਾ ਝਾੜੂ ਕਰ ਲਵਾਂ। ਉਹਦੀਆਂ ਗੱਲਾਂ ਸੁਣ ਕੇ ਮੈਂ ਆਪਣੀਆਂ ਅੱਖਾਂ ਬੰਦ ਕਰ ਲਈਆਂ ਸੀ, ਪਰ ਉਹ ਮੈਨੂੰ ਇਗਨੋਰ ਕਰਕੇ ਆਪਣੀਆਂ ਗੱਲਾਂ ਹੀ ਕਹੀ ਜਾ ਰਹੀ ਸੀ। ਉਹ ਕਹਿਣ ਲੱਗੀ ਕਿ ਮੈਂ ਉਸ ਦਿਨ ਜਦੋਂ ਇੱਕ ਕੋਠੀ ਵਿੱਚ ਗਈ ਤਾਂ ਉੱਥੇ ਮੈਨੂੰ ਮਾਲਕਣ ਕਹਿਣ ਲੱਗੀ ਕਿ ਤੂੰ ਕੀ ਕੰਮ ਕਰ ਸਕਦੀ ਆਂ? ਤਾਂ ਮੈਂ ਉਹਨੂੰ ਦੱਸਿਆ ਕਿ ਮੈਂ ਸਫਾਈ ਤੋਂ ਲੈ ਕੇ ਰੋਟੀ ਬਣਾਉਣ ਤੱਕ ਦੇ ਸਾਰੇ ਕੰਮ ਕਰ ਲੈਂਦੀ ਹਾਂ। ਉਹ ਕਾਫੀ ਦੇਰ ਤੱਕ ਮੈਨੂੰ ਦੇਖਦੀ ਰਹੀ ਤੇ ਕਹਿਣ ਲੱਗੀ ਕਿ ਇਸ ਕੰਮ ਦੇ ਲਈ ਸਾਡੇ ਕੋਲ ਥਾਂ ਨਹੀਂ, ਸਾਡੇ ਕੋਲ ਪਹਿਲਾਂ ਹੀ ਕਾਫੀ ਨੌਕਰ ਆ, ਪਰ ਸਾਡੇ ਕੋਲ ਇੱਕ ਕੰਮ ਹੋਰ ਆ, ਜੇ ਤੂੰ ਕਰਨਾ ਚਾਹੁੰਦੀ ਹੈ ਤਾਂ ਕਰ ਸਕਦੀ ਆਂ। ਮੈਂ ਉਸ ਨੂੰ ਪਹਿਲਾਂ ਹਾਂ ਨਹੀਂ ਕਹੀ ਤੇ ਫਿਰ ਮੈਂ ਉਸ ਨੂੰ ਕਿਹਾ ਕਿ ਮੈਂ ਕੋਈ ਵੀ ਗਲਤ ਕੰਮ ਕਰਨਾ ਨਹੀਂ ਚਾਹੁੰਦੀ। ਤਾਂ ਉਹ ਮੈਨੂੰ ਕਹਿਣ ਲੱਗੀ ਕਿ ਮੇਰੇ ਚਾਰ ਬੱਚੇ ਉਮਰ ਵਿੱਚ ਵੱਡੇ ਆ, ਜੇ ਤੂੰ ਉਹਨਾਂ ਨੂੰ ਕਹੇ ਕਿ ਉਹ ਪਾਗਲ ਆ ਤੇ ਉਹ ਇਹ ਕਹਿਣਾ ਗਲਤ ਨਹੀਂ ਹੋਊਗਾ। ਉਹਨਾਂ ਨੂੰ ਸੰਭਾਲਣਾ ਇੰਨਾ ਸੌਖਾ ਕੰਮ ਨਹੀਂ। ਮੈਨੂੰ ਪਤਾ ਕਿ ਇਹ ਕੰਮ ਬੜਾ ਔਖਾ, ਪਰ ਇਸ ਕੰਮ ਦੇ ਮੈਂ ਤੈਨੂੰ ਬਹੁਤ ਸਾਰੇ ਪੈਸੇ ਵੀ ਦੇਵਾਂਗੀ। ਸਾਡੇ ਇੱਥੇ ਕੋਈ ਵੀ ਨੌਕਰਾਣੀ ਨਹੀਂ ਟਿਕਦੀ, ਕਿਉਂਕਿ ਉਹ ਨੌਕਰਾਣੀ ਨੂੰ ਬਹੁਤ ਤੰਗ ਕਰਦੇ ਆ, ਉਹਨੂੰ ਜ਼ਖਮੀ ਕਰ ਦਿੰਦੇ ਆ। ਮੈਨੂੰ ਪੈਸਿਆਂ ਦੀ ਲੋੜ ਸੀ ਤਾਂ ਮੈਂ ਉਹ ਕੰਮ ਕਰਨ ਦੀ ਜ਼ਿੰਮੇਵਾਰੀ ਲੈ ਲਈ ਸੀ, ਪਰ ਮੈਨੂੰ ਅੰਦਾਜ਼ਾ ਹੋ ਗਿਆ ਸੀ ਇਹ ਕੰਮ ਇੰਨਾ ਸੌਖਾ ਨਹੀਂ। ਉਹਨਾਂ ਦੇ ਬੱਚਿਆਂ ਦਾ ਦਿਮਾਗ ਬਿਲਕੁਲ ਵੀ ਕੰਮ ਨਹੀਂ ਕਰਦਾ ਸੀ। ਕਦੀ ਕੋਈ ਚੀਜ਼ ਚੁੱਕ ਕੇ ਮੈਨੂੰ ਮਾਰ ਦਿੰਦੇ ਤੇ ਕਦੀ ਮੈਨੂੰ ਨਹੁੰ ਮਾਰਨ ਲੱਗ ਜਾਂਦੇ, ਜਿਹਦੇ ਕਰਕੇ ਮੇਰੇ ਸਾਰੇ ਸਰੀਰ 'ਤੇ ਨਿਸ਼ਾਨ ਪੈ ਜਾਂਦੇ ਸੀ। ਕਦੀ ਕਦੀ ਤਾਂ ਇਹ ਨਿਸ਼ਾਨ ਇੰਨੇ ਗੂੜ੍ਹੇ ਹੋ ਜਾਂਦੇ ਸੀ ਕਿ ਮੈਨੂੰ ਆਪਣੇ ਆਪ ਨੂੰ ਬਹੁਤ ਤਕਲੀਫ ਹੁੰਦੀ ਸੀ, ਪਰ ਮੈਂ ਤੁਹਾਡੇ ਸਾਹਮਣੇ ਕਦੀ ਵੀ ਇਸ ਤਕਲੀਫ ਦਾ ਇਜ਼ਹਾਰ ਨਹੀਂ ਕੀਤਾ ਸੀ। ਮੈਨੂੰ ਪਤਾ ਸੀ ਕਿ ਤੁਸੀਂ ਮੈਨੂੰ ਇਸ ਬਾਰੇ ਪੁੱਛੋਗੇ ਤਾਂ ਮੇਰੇ ਕੋਲ ਕੋਈ ਵੀ ਜਵਾਬ ਨਹੀਂ ਹੋਊਗਾ। ਤੇ ਉਸ ਦਿਨ ਜਦੋਂ ਤੁਸੀਂ ਮੇਰੇ 'ਤੇ ਸ਼ੱਕ ਕੀਤਾ ਤਾਂ ਮੈਂ ਆਪਣੀ ਮੈਡਮ ਨੂੰ ਇਹ ਗੱਲ ਦੱਸੀ ਤੇ ਉਹ ਕਹਿਣ ਲੱਗੀ ਕਿ ਮੈਂ ਨੌਕਰਾਣੀ ਦੇ ਨਾਲ ਆਪਣੇ ਬੱਚੇ ਤੇਰੇ ਘਰ ਭੇਜ ਦਿਆ ਕਰੂੰਗੀ ਤੇ ਸ਼ਾਮ ਨੂੰ ਤੇਰੇ ਘਰ ਵਾਲੇ ਦੇ ਆਉਣ ਤੋਂ ਪਹਿਲਾਂ ਹੀ ਮੇਰੇ ਬੱਚੇ ਘਰੇ ਆ ਜਾਣਗੇ ਤੇ ਇੱਦਾਂ ਹੀ ਮੇਰੇ ਬੱਚਿਆਂ ਦੀ ਤੂੰ ਦੇਖਭਾਲ ਕਰ ਲਿਆ ਕਰੂੰਗੀ ਤੇ ਤੇਰੇ ਘਰ ਵਾਲੇ ਨੂੰ ਵੀ ਤੇਰੇ 'ਤੇ ਸ਼ੱਕ ਨਹੀਂ ਹੋਊਗਾ। ਇਹ ਸੋਚ ਕੇ ਮੈਂ ਉਹਦੀ ਗੱਲ ਮੰਨ ਲਈ। ਮੇਰੇ ਕੋਲ ਇਹਦੇ ਇਲਾਵਾ ਕੋਈ ਹੋਰ ਰਸਤਾ ਨਹੀਂ ਸੀ, ਬਸ ਇਹੀ ਸੀ ਸਾਰੀ ਗੱਲ ਜੋ ਮੈਂ ਤੁਹਾਡੇ ਤੋਂ ਲੁਕੋਈ ਸੀ। ਮੈਂ ਤੁਹਾਨੂੰ ਧੋਖਾ ਨਹੀਂ ਦੇਣਾ ਚਾਹੁੰਦੀ ਸੀ, ਬਲਕਿ ਮੈਂ ਤਾਂ ਇਹ ਸਭ ਕੁਝ ਇਸ ਲਈ ਕਰ ਰਹੀ ਸੀ ਕਿ ਤੁਹਾਨੂੰ ਇਹਦੇ ਵਿੱਚ ਸਾਡੇ ਦੋਹਾਂ ਦਾ ਹੀ ਫਾਇਦਾ ਸੀ। ਜਦੋਂ ਤੱਕ ਤੁਹਾਨੂੰ ਨੌਕਰੀ ਨਹੀਂ ਮਿਲ ਜਾਂਦੀ ਤਾਂ ਇਹ ਕੰਮ ਕਰਨ ਲਈ ਮੈਂ ਤਿਆਰ ਹਾਂ। ਉਹਦੀ ਗੱਲ ਖਤਮ ਹੋ ਗਈ ਸੀ ਤੇ ਮੈਂ ਰੋ ਪਿਆ। ਉਹ ਕਹਿਣ ਲੱਗਾ ਮੈਂ ਆਪਣੇ ਆਪ ਨੂੰ ਇੰਨਾ ਕਾਬਲ ਨਹੀਂ ਸਮਝਦਾ ਕਿ ਮੈਂ ਤੇਰੇ ਵਰਗੀ ਚੰਗੀ ਔਰਤ ਦਾ ਮੇਰੇ ਨਾਲ ਵਿਆਹ ਹੋ ਗਿਆ, ਕਿਉਂਕਿ ਮੈਂ ਤੇਰੇ ਨਾਲ ਬਹੁਤ ਮਾੜਾ ਵਰਤਾਓ ਕੀਤਾ, ਪਰ ਤੂੰ ਆਪਣੇ ਵਰਤਾਓ ਨੂੰ ਸਾਬਤ ਕਰ ਦਿੱਤਾ, ਤੇਰੀ ਬਹੁਤ ਚੰਗੀ ਪਰਵਰਿਸ਼ ਕੀਤੀ ਹੋਈ ਆ। ਮੈਨੂੰ ਪਤਾ ਸੀ ਕਿ ਇਹ ਕੰਮ ਬਹੁਤ ਹੀ ਜ਼ਿਆਦਾ ਔਖਾ ਤੇ ਉਹਨਾਂ ਬੱਚਿਆਂ ਨੇ ਮੇਰੀ ਘਰਵਾਲੀ ਨੂੰ ਵੀ ਬਹੁਤ ਹੀ ਜ਼ਿਆਦਾ ਨੁਕਸਾਨ ਪਹੁੰਚਾਉਂਦੇ ਸੀ। ਮੈਂ ਉਹਨਾਂ ਨੂੰ ਕਹਿ ਦਿੱਤਾ ਕਿ ਅੱਜ ਤੋਂ ਬਾਅਦ ਤੂੰ ਇਹ ਕੰਮ ਨਹੀਂ ਕਰੂੰਗੀ ਤੇ ਆਪਣੀ ਮੈਡਮ ਨੂੰ ਵੀ ਕਹਿ ਦੇ ਕਿ ਤੂੰ ਇਹ ਨੌਕਰੀ ਛੱਡ ਦਿੱਤੀ ਆ ਤੇ ਉਹ ਕਿਸੇ ਹੋਰ ਦਾ ਬੰਦੋਬਸਤ ਕਰ ਲੈਣ। ਫਿਰ ਅਗਲੇ ਦਿਨ ਰੱਬ ਦੀ ਮੇਰੇ ਤੇ ਕਿਰਪਾ ਹੋਈ ਤੇ ਮੈਨੂੰ ਬਹੁਤ ਚੰਗੀ ਨੌਕਰੀ ਮਿਲ ਗਈ ਸੀ। ਮੈਂ ਇਸ ਗੱਲ ਤੇ ਬਹੁਤ ਹੀ ਖੁਸ਼ ਸੀ। ਮੈਂ ਆਪਣੇ ਕੰਮ ਵਿੱਚ ਓਵਰਟਾਈਮ ਵੀ ਲਗਾਉਣਾ ਸ਼ੁਰੂ ਕਰ ਦਿੱਤਾ। ਮੈਨੂੰ ਪਤਾ ਸੀ ਕਿ ਜੇ ਮੈਂ ਜ਼ਿੰਦਗੀ ਵਿੱਚ ਅੱਗੇ ਵਧਣਾ ਤੇ ਸਫਲ ਹੋਣਾ ਤਾਂ ਮੈਨੂੰ ਬਹੁਤ ਜ਼ਿਆਦਾ ਮਿਹਨਤ ਕਰਨੀ ਪਊਗੀ। ਮੈਨੂੰ ਅੱਗੇ ਵਧਣ ਤੋਂ ਕੋਈ ਵੀ ਨਹੀਂ ਫਿਰ ਰੋਕ ਸਕਦਾ। ਮੇਰੇ ਦਿਲ ਵਿੱਚ ਆਪਣੀ ਘਰਵਾਲੀ ਦੇ ਲਈ ਵਿਸ਼ਵਾਸ ਤੇ ਪਿਆਰ ਹੋਰ ਵੀ ਜ਼ਿਆਦਾ ਪੈਦਾ ਹੋ ਗਿਆ ਸੀ। ਮੈਨੂੰ ਪਤਾ ਸੀ ਕਿ ਉਹ ਕਦੀ ਵੀ ਕੁਝ ਗਲਤ ਨਹੀਂ ਕਰ ਸਕਦੀ। ਜੇ ਕੋਈ ਉਹਦੇ ਬਾਰੇ ਮੈਨੂੰ ਕੁਝ ਕਹਿੰਦਾ ਤਾਂ ਮੈਂ ਉਹਦੀ ਗੱਲ ਤੇ ਵਿਸ਼ਵਾਸ ਨਹੀਂ ਕਰਦਾ ਸੀ। ਉਸ ਦਿਨ ਤੋਂ ਬਾਅਦ ਮੈਂ ਘਰ ਜਦੋਂ ਵਾਪਸ ਆਇਆ ਤਾਂ ਮੇਰੀ ਘਰਵਾਲੀ ਮੈਨੂੰ ਕਹਿਣ ਲੱਗੀ ਕਿ ਮੈਂ ਤੁਹਾਨੂੰ ਮਿਲਣ ਦੇ ਲਈ ਕੋਈ ਮਨੋਜ ਸਰ ਆਏ ਸੀ। ਉਹਦੀ ਗੱਲ ਸੁਣ ਕੇ ਮੈਂ ਹੈਰਾਨ ਹੋ ਗਿਆ, ਸੋਚਣ ਲੱਗਿਆ ਕਿ ਮਨੋਜ ਕੌਣ ਆ, ਪਰ ਯਾਦ ਕਰਨ ਤੇ ਮੈਨੂੰ ਕੁਝ ਵੀ ਯਾਦ ਨਹੀਂ ਆ ਰਿਹਾ ਸੀ। ਇਸ ਗੱਲ ਵੱਲ ਮੈਂ ਜ਼ਿਆਦਾ ਧਿਆਨ ਨਹੀਂ ਦਿੱਤਾ। ਕੁਝ ਦਿਨਾਂ ਦੇ ਬਾਅਦ ਫਿਰ ਉਹ ਮੈਨੂੰ ਕਹਿਣ ਲੱਗੀ ਕਿ ਅੱਜ ਫਿਰ ਤੁਹਾਡੇ ਸਾਹਿਬ ਆਏ ਸੀ, ਉਹ ਤੁਹਾਡੇ ਬਾਰੇ ਪੁੱਛ ਰਹੇ ਸੀ ਤੇ ਕਮਰੇ ਵਿੱਚ ਤੁਹਾਡਾ ਇੰਤਜ਼ਾਰ ਕਰ ਰਹੇ ਆ। ਜਦੋਂ ਮੈਂ ਕਮਰੇ ਵਿੱਚ ਪਹੁੰਚਿਆ ਤਾਂ ਇਹ ਦੇਖ ਕੇ ਮੈਨੂੰ ਬਹੁਤ ਗੁੱਸਾ ਆਇਆ। ਮੈਂ ਉਹਨੂੰ ਪਹਿਚਾਣ ਲਿਆ ਸੀ, ਇਹ ਉਹੀ ਸੀ ਜੋ ਮੇਰੇ ਪਾਪਾ ਦੇ ਨਾਲ ਪਾਰਟਨਰਸ਼ਿਪ ਵਿੱਚ ਕੰਮ ਕਰ ਰਹੇ ਸੀ। ਉਹਨਾਂ ਨੇ ਧੋਖੇ ਦੇ ਨਾਲ ਪਾਪਾ ਦੀ ਸਾਰੀ ਪ੍ਰਾਪਰਟੀ ਆਪਣੇ ਨਾਮ ਕਰਵਾ ਲਈ ਸੀ। ਮੈਂ ਉਹਨੂੰ ਦੇਖਿਆ ਤਾਂ ਮੈਨੂੰ ਗੁੱਸਾ ਆਉਣ ਲੱਗ ਪਿਆ। ਮੈਂ ਉਹਨੂੰ ਕਿਹਾ ਕਿ ਤੇਰੀ ਹਿੰਮਤ ਕਿੱਦਾਂ ਹੋਈ ਇੱਥੇ ਆਉਣ ਦੀ? ਤੂੰ ਜੋ ਕੁਝ ਮੇਰੇ ਕੋਲੋਂ ਲੈਣਾ ਸੀ ਉਹ ਹੁਣ ਲੈ ਲਿਆ, ਹੁਣ ਤੇਰਾ ਇੱਥੇ ਆਉਣ ਦਾ ਕੀ ਮਤਲਬ ਆ? ਤਾਂ ਉਹ ਰੋਣ ਲੱਗ ਪਿਆ ਤੇ ਮੇਰੇ ਅੱਗੇ ਹੱਥ ਜੋੜਨ ਲੱਗਾ ਤੇ ਕਹਿਣ ਲੱਗਾ, ਮੈਨੂੰ ਮਾਫ਼ ਕਰ ਦਿਓ, ਮੈਂ ਜੋ ਕੀਤਾ ਮੈਨੂੰ ਉਹਦੀ ਸਜ਼ਾ ਮਿਲ ਗਈ ਹੈ। ਮੇਰਾ ਸਾਰਾ ਖਾਨਦਾਨ ਖਤਮ ਹੋ ਗਿਆ, ਮੇਰਾ ਜਵਾਨ ਮੁੰਡਾ ਮੇਰੀਆਂ ਅੱਖਾਂ ਦੇ ਸਾਹਮਣੇ ਮਰ ਗਿਆ। ਮੈਂ ਤੈਨੂੰ ਮਸਾਂ ਲੱਭਦਾ ਹੋਇਆ ਇੱਥੇ ਪਹੁੰਚਿਆ ਵਾਂ। ਮੈਂ ਤੈਨੂੰ ਝੂਠ ਬੋਲਿਆ ਸੀ ਉਹ ਸਭ ਕੁਝ ਤੇਰਾ, ਤੇ ਹੁਣ ਮੈਂ ਦੁਬਾਰਾ ਉਹ ਤੇਰੇ ਨਾਮ ਕਰਵਾ ਕੇ ਵਾਪਸ ਕਰ ਦੇਣਾ ਚਾਹੁੰਦਾ। ਮੇਰੀ ਘਰਵਾਲੀ ਇਹਨਾਂ ਸਾਰੀਆਂ ਗੱਲਾਂ ਤੋਂ ਅਣਜਾਣ ਸੀ। ਜਦੋਂ ਉਹਨੂੰ ਪਤਾ ਲੱਗਿਆ ਤੇ ਉਹ ਹੈਰਾਨ ਰਹਿ ਗਈ। ਮੈਂ ਆਪਣੀ ਘਰਵਾਲੀ ਦੇ ਨਾਲ ਵਾਪਸ ਆ ਗਿਆ ਸੀ। ਉਹ ਇੰਨਾ ਵੱਡਾ ਘਰ ਦੇਖ ਕੇ ਹੈਰਾਨ ਹੀ ਰਹਿ ਗਈ। ਉਹਨੂੰ ਵਿਸ਼ਵਾਸ ਨਹੀਂ ਹੋ ਰਿਹਾ ਸੀ ਕਿ ਮੈਂ ਇੰਨੇ ਵੱਡੇ ਘਰ ਵਿੱਚ ਰਹਿੰਦਾ ਸੀ। ਮੈਂ ਆਪਣਾ ਕਾਰੋਬਾਰ ਫਿਰ ਸੰਭਾਲ ਲਿਆ ਸੀ। ਹੁਣ ਮੈਨੂੰ ਕਿਤੇ ਵੀ ਨੌਕਰੀ ਕਰਨ ਦੀ ਲੋੜ ਨਹੀਂ ਸੀ। ਫਿਰ ਮੈਂ ਆਪਣਾ ਤੇ ਆਪਣੀ ਘਰਵਾਲੀ ਦਾ ਬੱਚੇ ਦੇ ਲਈ ਇਲਾਜ ਕਰਵਾਉਣਾ ਸ਼ੁਰੂ ਕਰ ਦਿੱਤਾ। ਕੁਝ ਹੀ ਸਮੇਂ ਬਾਅਦ ਰੱਬ ਨੇ ਸਾਨੂੰ ਇਹ ਖੁਸ਼ੀ ਵੀ ਦੇ ਦਿੱਤੀ ਸੀ ਤੇ ਅਸੀਂ ਆਪਣੀ ਜ਼ਿੰਦਗੀ ਵਿੱਚ ਬੜੀ ਖੁਸ਼ੀ ਨਾਲ ਜ਼ਿੰਦਗੀ ਜਿਉਣ ਲੱਗ ਪਏ। ਉਸ ਦਿਨ ਤੋਂ ਬਾਅਦ ਮੈਂ ਕਦੇ ਵੀ ਆਪਣੀ ਘਰਵਾਲੀ ਨੂੰ ਗੁੱਸੇ ਦੇ ਨਾਲ ਨਹੀਂ ਬੋਲਿਆ ਸੀ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ।
ਮਿਲਾਂਗੇ ਜੀ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ। ਸਤਿ ਸ਼੍ਰੀ।